ਬਈ ਮਾਨ, ਪਹਿਲਾਂ ਤਾਂ ਪਿਆਰ ਭਰੀ ਸਾਰਿਆਂ ਨੂੰ ਇਹ ਸਤਿ ਸ਼੍ਰੀ ਅਕਾਲ ਜੀ। ਤੇ ਹਾਏ ਹਾਏ, ਹਾਂ ਆ ਜਾ, ਮੀਂਹ ਆ ਗਿਆ। ਕਿੱਥੇ ਦੱਸੀ ਕਿਆ ਆ ਗਿਆ?
ਮੀਂਹ ਆ ਗਿਆ।
ਕਿੱਥੇ ਆ ਗਿਆ? ਹਾਏ ਹਾਏ, ਇੰਨਾ ਬੱਦਲ ਲਸ਼ਕਦਾ ਉੱਪਰ। ਓਏ ਹੋਏ ਹੋਏ ਹੋਏ, ਹਾਏ ਕਿੰਨਾ ਬੱਦਲ ਓਏ।
ਮੀਂਹ ਆ ਗਿਆ।
ਕਿੰਨਾ ਕੁ ਮੀਂਹ ਆ ਗਿਆ?
ਇੱਕ।
ਇੱਕ? ਹਾਏ ਠੰਡਾ ਮੌਸਮ ਹੋ ਜਾਊਗਾ ਨਾ ਪੁੱਤ, ਗਰਮੀ ਬਹੁਤ ਗਰਮੀ ਬਹੁਤ ਤੀ ਨਾ, ਬਹੁਤ ਗਰਮੀ ਤੀ ਜੀ।
ਲਾਈਟ ਵੱਜ ਗਿਆ।
ਏ ਸਤਿ ਸ਼੍ਰੀ ਅਕਾਲ ਤਾਂ ਬਾਅਦ ਸਾਰਿਆਂ ਨੂੰ।
ਨਾ।
ਹੈਂ?
ਲੱਗ ਗਿਆ।
ਤੂੰ ਡਰਦੀ ਹੈ? ਕਿਤੇ ਡਰਦੀ? ਪਹਿਲਾਂ ਮੈਨੂੰ ਦੱਸ ਇੱਧਰ, ਡਰਦੀ ਕਿਤੇ ਤੂੰ?
ਕਾਹਤੇ ਡਰਦੀ ਆ?
ਹੈਂ?
ਮੀਂਹ।
ਮੀਂਹ ਤੇ ਡਰਦੀ ਹੈ?
ਮਾਸੀ ਦਾ ਮੀਂਹ ਆਇਆ।
ਸੁੱਖੋ ਮੰਮਾ ਦੀ ਗੋਦੀ 'ਚ ਬਹਿ ਜਾ, ਹਵਾ ਹਵਾ ਠੰਡੀ ਜਿਹੀ ਲੱਗ ਗਈ ਹੁਣ।
ਆ ਜਾ। ਹਾਂ ਚਲ ਵਧੀਆ ਹੁੰਦਾ ਜੇ ਪਰਮਾਤਮਾ ਸੁਣ ਲਵੇ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਾਨੂੰ ਤਾਂ ਰਾਹਤ ਜੀ ਮਿਲ ਜੂਗੀ ਥੋੜੀ ਜਿਹੀ। ਵੈਸੇ ਇੱਕ ਗੱਲ ਆ, ਕਿਤੇ ਹੋਰ ਪਾਸੇ ਵੀ ਪੈ ਰਿਹਾ ਹੈ, ਜਿਵੇਂ ਕਿ ਠੰਡੀ ਠੰਡੀ ਹਵਾ ਆ ਰਹੀ ਆ।
ਹਾਂਜੀ, ਹਾਂ, ਪੈ ਤਾਂ ਰਿਹਾ ਜੀ।
ਹਾਂ
ਮੈਨੂੰ ਕੁਆਲਿਟੀ ਦੱਸ ਦਿਓ ਜੀ, ਕਿਵੇਂ ਆ ਕਿਵੇਂ ਆ ਉਹ ਦੱਸ ਦਿਓ।
ਹਾਂ
ਹੁਣ ਕਿਉਂ ਲਾਈਟ ਭੱਜੀ ਹੋਈ ਹੈ ਜੀ, ਜਿਹੜਾ ਨੈੱਟ ਚੱਲ ਰਿਹਾ ਉਹਦੇ ਨਾਲ ਮੈਂ ਚਲਾ ਰਿਹਾ। ਅਤੇ ਉੱਪਰ ਪੂਰਾ ਬੱਦਲ ਚੜ੍ਹ ਕੇ ਆਇਆ ਵਾ ਤੇ ਪੈ ਜਵੇ ਜਿੰਨਾ ਪੈਣਾ ਪੈ ਜਵੇ, ਧਰਤੀ 'ਚੋਂ ਪਾਣੀ ਘੱਟ ਕੱਢਣਾ ਪਊਗਾ।
ਹਾਂ ਵੀ ਬਹੁਤ ਜ਼ਿਆਦਾ ਪੈ ਜਾਣਾ। ਵਧੀਆ ਗੱਲ, ਮੈਂ ਤਾਂ ਆਪ ਕਹਿੰਦੀ ਆ। ਹਾਂ, ਕਿੰਨੇ ਵਿਚਾਰੇ ਪਸ਼ੂ ਪੰਛੀ ਪਿਆਸੇ ਫਿਰਦੇ ਆ, ਹਨਾ।
ਹਾਂ
ਪਰਮਾਤਮਾ ਚਲੋ ਕਰਨੇ ਕਰਾਉਣੇ ਵਾਲਾ ਤਾਂ ਉਹੀ ਆ, ਆਪਾਂ ਤਾਂ ਅਰਦਾਸ।
ਚਲੋ ਆਪਾਂ ਨੂੰ ਵੀ ਠੰਡ ਆਊਗੀ ਥੋੜ੍ਹੀ ਜਿਹੀ।
ਹਾਂ ਆ ਜਾ ਸੰਦੀਪ ਘਰੇ, ਅੰਦਰਾਂ ਚ ਗਰਮੀ ਹੈ, ਬਾਹਰ ਠੰਡ ਬੜ ਗਈ ਅੱਜ।
ਹੂੰ, ਤੈਨੂੰ ਕਿਆ ਹੋ ਗਿਆ? ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਮਿੰਜੇ ਨਾ ਪੁੱਠੇ ਦੂਜੇ ਲੋਟ ਕਰ ਦੋ।
ਹਜੇ ਹੁਣ ਤਾਂ ਹਵਾ ਵਾਲੀ ਜਿਹੜੀ ਆਉਣੀ ਤੀ।
ਉਹ ਤਾਂ ਕਰ ਦਨੇ ਅੜੀਏ, ਮਾੜਾ ਜਿਹਾ ਆ ਤਾਂ ਜਾਣ ਦੇ, ਆ ਤਾਂ ਜਾਣ ਦੇ ਕੋ।
ਫਿਰ ਚਲੋ ਫਿਰ ਮੰਜੇ ਤੇ ਬਹਿਨੇ ਆਪਾਂ।
ਬਾਈ ਉਹ ਆਹਾ ਠੰਡੀ ਠੰਡੀ ਹਵਾ ਆ ਗਈ ਜੀ। ਇਹੋ ਜਿਹਾ ਜਿਹੜਾ ਜਿਹੋ ਜਿਹਾ ਮੌਸਮ ਹੁਣ ਹੋਇਆ ਵਾ ਨਾ, ਏਸੀ ਕਰਕੇ ਰੱਖਦੇ ਅੰਦਰ, ਇਹੋ ਜਿਹਾ ਮੌਸਮ ਜਿਹੋ ਜਿਹਾ ਹੁਣ ਹੋ ਗਿਆ ਉਰੇ।
ਹੁਣ ਯਾਰ ਤਾਂ ਰੀਤਾ।
ਵਧੀਆ।
ਉਹ ਆ ਗਈ ਚਾਚੀ,
ਵਾਹਿਗੁਰੂ ਪਾ ਦੇ ਵੀ।
ਆਈ ਤੂੰ
28 ਜਣੇ ਦੇਖ ਰਹੇ ਜੀ, ਲਾਇਕ ਵੀ ਲਾਇਕ ਵਾਲਾ ਬਟਨ ਨਾਲ ਦੀ ਨਾਲ ਦੱਬ ਦਿਓ ਜੀ, ਧੰਨਵਾਦ ਹੋਊਗਾ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆ ਬੈਠੀਆਂ ਇਹਨਾਂ ਨੇ ਲੰਗਰ ਪਾਣੀ ਆਪਣਾ ਕਰ ਲਿਆ ਜੀ ਤਿਆਰ, ਦੋਹਾਂ ਜਣੀਆਂ ਨੇ ਨਿਬੇੜ ਕੇ ਆਪਣਾ ਵਿਹਲੀ।
ਨਵੇੜ ਲਿਆ ਸੀ ਤਾਂ।
ਅਸੀਂ ਬਹੁਤ ਫਾਸਟ ਚੱਲਦੀਆਂ
ਹਾਂ,
ਵਧੀਆ ਫਾਸਟ ਚ
ਗਰਮੀ ਦੇ ਮੁਤਾਬਿਕ, ਵੀ ਗਰਮੀ ਸਾਨੂੰ ਫਿਰ ਤਾਜੀ ਤਾਜੀ ਹਵਾ ਬਾਹਰ ਨਿਕਲ।
ਨਹੀਂ ਕਈ ਵਾਰ ਗਰਮੀ ਦਿਮਾਗ ਤੇ ਚੜ ਜਾਂਦੀ ਆ।
ਓਹੋ, ਇਹ ਸੁਖਵੀਰ, ਅਸੀਂ ਕੰਮ ਤਾਂ ਛੇਤੀ ਨਿਬੇੜ ਲੈਂਦੀ ਆ, ਇਹਨਾਂ ਦੇ ਗਏ ਮਗਰ।
ਹਾਂ,
ਕਰਨ ਓਏ ਉਰੇ ਆ ਪੁੱਤ, ਤੈਨੂੰ ਯਾਦ ਕਰਦੇ ਆ, ਕਹਿੰਦੇ ਕਰਨਵੀਰ ਕਿੱਥੇ ਆ, ਕਈ ਦਿਨ ਹੋ ਗਏ ਦੇਖਿਆ ਨਹੀਂ। ਆ ਜਾ।
ਉਹ
ਕਰਨਵੀਰ ਆ ਗਿਆ ਜੀ, ਆਪਣੀ ਬੂਆ ਕੋਲ ਗਿਆ ਹੋਇਆ ਤਾਂ।
ਕਰਮੀ ਰਾਜਪੂਤ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਬਸਕ੍ਰਾਈਬ ਕਰ, ਲਾਈਵ ਚੱਲਦਾ।
ਕਿਆ ਕਿਆ ਹਾਲ ਆ?
ਠੀਕ ਹੈ ਜੀ, ਲਾਈਵ ਚੱਲਦਾ ਹੈ।
ਹਾਂ।
ਹਾਂਜੀ ਹਾਂ ਹਾਂ, ਤੇ ਹੁਣ ਕਹਿ ਲਾਇਕ ਵੀ ਕਰ ਦਿਓ ਜੀ ਵੀਡੀਓ ਨੂੰ ਮੈਨੂੰ।
ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ ਜੀ।
ਹਾਂ, ਦੱਬ ਕੇ ਕਰ ਦਿਓ ਐਨ।
ਤੂੰ ਵੀ ਕਹਿ ਦੇ ਪੁੱਤ, ਲਾਈਕ ਕਰ ਦਿਓ।
ਮੈਂ ਵੈਸੇ ਤੈਨੂੰ ਸਹੀ ਗੱਲ ਦੱਸਾਂ, ਇਹ ਜੱਦਾ ਆਇਆ ਮਤਲਬ ਕਿ ਦੋ ਵਾਰ ਰੋ ਲਿਆ ਇਹ।
ਹੂੰ ਕਾਤੇ ਵੀ
ਬੂਆ ਦੀ ਯਾਦ ਆਉਂਦੀ ਆ।
ਉੱਥੇ ਖੇਲਦਾ ਤਾਂ ਨਿਆਣਿਆਂ ਦੇ ਵਿੱਚ, ਇੱਥੇ ਗਰਮੀ ਬਹੁਤ ਆ, ਉਹ ਨਿਕਲ ਨਹੀਂ ਦਿੰਦੇ ਸੀ ਇਹਨੂੰ ਬਾਹਰ।
ਹਾਂ, ਨਾਲੇ ਬੂਆ ਉਹ ਲੈ ਗਈ ਆ, ਨਾਲੇ ਬੂਆ ਬੂਆ ਹੀ ਆ।
ਗਰਮੀ ਠੰਡ ਪਈ ਆ।
ਅੱਛਾ, ਹੁਣ ਠੰਡ ਹੋਈ ਆ, ਸਵੇਰ ਤੋਂ ਤਾਂ ਏਸੀ ਚੋਂ ਨਹੀਂ ਨਿਕਲਿਆ ਤੂੰ।
ਇਹ ਕੁਛ ਬਰਫ਼ 'ਚ ਜਾ ਕੇ ਆਇਆ ਈ।
ਹਾਂ।
ਇਹਦੇ ਕਰਕੇ ਠੰਡਾ ਠੰਡਾ।
ਮਨਪ੍ਰੀਤ ਸਿੰਘ ਕਹਿੰਦਾ ਸਤਿ ਸ਼੍ਰੀ ਅਕਾਲ ਵਿੱਕੀ ਵੀਰੇ, ਮੀਂਹ ਪੈ ਰਿਹਾ। ਹਾਂਜੀ, ਥੋੜਾ ਥੋੜਾ ਸ਼ੁਰੂ ਹੋ ਗਿਆ ਵੀ ਸਾਡੀ, ਹਾਂ, ਸਾਡੀ ਨਜ਼ਰ ਨਾ ਲੱਗ ਜਾਵੇ ਬਸ ਪੈ ਜਾਵੇ।
ਰੱਬ ਕਰੇ ਬਹੁਤ ਜ਼ਿਆਦਾ ਪੈ ਜਵੇ, ਖੇਤ ਰੱਜ ਜਾਣ। ਹਾਂ ਹਾਂ, ਐਡੀ ਉਹ ਤਵਾ ਸਿੱਧਾ ਕਰਿਆ, ਮੀਂਹ ਨਾ ਰੁਕ ਜਾਣਾ ਯਾ ਨਹੀਂ ਸੁੱਕੀ ਇਹ।
ਹਾਂ ਤਾਂ ਬਸ।
ਨਾ ਚੱਲ ਕੋਈ ਗੱਲ ਨਹੀਂ, ਵੈਸੇ ਪੈ ਜਵੇ, ਪਰ ਕਈ ਵਾਰ ਇੰਨਾ ਹੁੰਦਾ ਨਾ ਵੀ ਜਿਵੇਂ ਪਿਛਲੀ ਵਾਰ ਕਿੰਨਾ ਨੁਕਸਾਨ ਹੋਇਆ ਹਨਾ, ਉਹ ਨਾ ਹੋਵੇ।
ਇਹ ਹੁਣ ਤਾਂ ਪੈ ਲਵੇ ਨੇ, ਇਹ ਇੰਨੇ ਹੁਣ ਪੈ ਲਵੇ, ਧਰਤੀ ਸੁੱਕੀ ਪਈ ਆ।
ਕੋਈ ਗੱਲ ਨਹੀਂ, ਇਹ ਤਾਂ ਹੁਣ ਜੇ ਪਰਮਾਤਮਾ ਬਰਸਾਉਣ ਲੱਗਦਾ।
ਹਾਂ, ਕਿਆ ਕਰ ਮੇਰੀ ਗੋਦੀ ਚੜ ਕੇ ਕੀ ਕਰ ਰਹਾ ਤਾ?
ਗੋਦੀ ਚਾਹਨੀ ਆ ਮੈਂ।
ਇੱਕ ਇਹਦਾ ਔਖਾ ਹੋਇਆ ਪਿਆ, ਮੀਂਹ ਆਵੇ ਹਵਾ ਆਵੇ, ਮੈਨੂੰ ਚੱਕ ਲਓ ਮੈਂ ਦਾਦੀ ਆ, ਮੈਨੂੰ ਚੱਕ ਲਓ ਮੈਂ ਦਾਦੀ ਆ।
ਅਸੀਂ ਨਾ ਹਨੇਰੀ ਚੱਲਦੀ ਤੀ ਬਹੁਤ, ਤੁਸੀਂ ਤਾਂ ਬਾਹੁੰਦੇ ਸੀਗੇ ਉੱਥੇ।
ਹੂੰ
ਮੈਂ ਨਾ ਰੀਤ ਨੂੰ ਕਿਹਾ ਵੀ ਰੱਬ ਮੂਹਰੇ ਕਹਿ ਹੱਥ ਜੋੜ ਕੇ ਵੀ ਰੱਬਾ ਮੀਂਹ ਪਾ ਦੇਵੇ। ਪਹਿਲਾਂ ਤਾਂ ਕਹੀ, ਬਾਅਦ ਚ ਕਹਿੰਦੀ ਮੀਂਹ ਨਾ ਪਵੇ।
ਇਹਨੂੰ ਆਏ ਮੈਂ ਡਰਦੀ ਆ,
ਕਿਤੇ ਡਰਦੀ ਆ? ਛੋਟੇ ਜਿਹੇ ਹੁੰਦੇ ਸੀ ਵੀ ਡਰਦੇ ਹੁੰਦੇ ਸੀ, ਬੱਦਲ ਗਰਜਦਾ ਤਾਂ ਬਿਜਲੀ ਲਸਕਦੀ ਤੀ, ਤਾਂ ਡਰ ਤਾਂ ਬਣੇ ਜਾਂਦਾ ਸੁਭਾਵਿਕ ਤੌਰ ਤੇ ਆ।
ਇਹਦੇ ਕੁਝ ਜ਼ਿਆਦਾ ਹੀ ਡਰਦੀ ਆ। ਕੁਛ ਨਹੀਂ ਹੈਗਾ ਬਾਬਾ ਜੀ ਆਊਗਾ।
ਜੈਸਮੀਨ ਫੜ ਫੋਨ ਫੜ, ਨਾਲੇ ਕਮੈਂਟ ਪੜ੍ਹੀ ਚੱਲ, ਨਾਲੇ ਅਸੀਂ ਬਹਿਨੇ ਗੱਲਾਂ ਬਾਤਾਂ ਜੀਆਂ ਮਾਰਦੇ।
ਹਾਂਜੀ
ਮੌਸਮ ਹੋ ਗਿਆ ਜੀ ਸੁਹਾਵਣਾ ਹੈ ਨਾ, ਮੀਂਹ ਪਈ ਜਾਂਦਾ। ਤੇ ਤੂੰ ਇੱਧਰ ਨਾਲ ਦੀ ਨਾਲ ਆਪਣੇ ਫੋਨ 'ਚ ਵੀ ਚਲਾ ਕੇ ਦੇਖ ਲੈ ਵੀ ਕੁਆਲਿਟੀ ਕਿੱਦਾਂ ਦੀ ਆ। ਜੀਰੀ ਲੱਗਣੀ ਸ਼ੁਰੂ ਹੋ ਗਈ ਜੀ। ਬਸ ਅਜੇ ਮੀਂਹ ਪੈ ਗਿਆ ਗੱਡ ਕੇ, ਉਹ ਆ ਗਿਆ ਮੀਂਹ, ਤੁਹਾਨੂੰ ਉੱਠਣਾ ਪੈਣਾ। ਮੀਂਹ ਬਹੁਤ, ਉਹ ਮੰਜਾ ਖੜਾ ਕਰੋ, ਮੀਂਹ ਬਹੁਤ ਤੇਜ਼ ਆ ਗਿਆ।
ਹਾਏ ਮੈਂ ਮਰ ਜਾਂਦੀ।
ਕੋਈ ਗੱਲ ਨਹੀਂ, ਆ ਤਾਂ ਜਾਣ ਦੇ।
ਆ ਗਿਆ, ਮੈਂ ਤੁਹਾਨੂੰ ਕਹੀ ਜਾਂਦਾ ਆ ਗਿਆ। ਉਹ ਦੇਖੋ ਕਿਹੜੇ ਹਿਸਾਬ ਨਾਲ ਮੀਂਹ ਆਉਂਦਾ ਉੱਧਰ।
ਹਾਂ, YouTube ਪਰ ਚਲਾਣਾ ਚਾਚੇ ਨੇ ਲਾਈਵ।
ਹਨੇਰਾ ਹੋ ਗਿਆ ਉੱਧਰ, ਹਨੇਰਾ ਹੋ ਗਿਆ ਉੱਧਰਲੀ ਸਾਈਡ ਮੀਂਹ, ਉਹ ਪਰਲੀ ਸਾਈਡ ਤਾਂ ਪੂਰਾ ਮੀਂਹ ਪੈ ਰਿਹਾ ਇਸ ਟਾਈਮ ਪੂਰਾ ਗੱਡ ਕੇ ਐਨ।
ਹਾਂਜੀ, ਉਹ ਰਾਹ ਨੂੰ ਆਊਗਾ ਨਾ।
ਹਵਾ ਦਾ ਰੁੱਖ ਤਾਂ ਪਰੇ ਨੂੰ ਆ, ਉਰੇ ਵੀ ਹੋ ਗਿਆ ਤੇਜ਼
ਆ ਦੇਖੋ ਆ ਗਿਆ, ਆ ਗਿਆ।
ਕਹਿੰਦੇ ਪਾਕਿਸਤਾਨ ਵੀ ਭੇਜ ਦੋ ਮੀਂਹ, ਬਹੁਤ ਕਿਰਪਾ ਹੋਊਗੀ।
ਉਹ ਹਵਾ ਦੀ। ਪਾਕਿਸਤਾਨ ਸਾਰੇ, ਅਸੀਂ ਤਾਂ ਕਹਿੰਦੇ ਵੀ ਆਲ ਇੰਡੀਆ ਆਲ ਵਰਲਡ 'ਚ ਮੀਂਹ ਪੈ ਜਾਵੇ, ਜਿੱਥੇ ਜਿੱਥੇ ਗਰਮੀ ਪੈਂਦੀ ਹੈ ਤਰਪਤ ਕਰ ਦੇਵੇ ਮਹਾਰਾਜ।
ਬਹੁਤ ਜ਼ਿਆਦਾ ਸਹੀ।
ਕਿਆ ਆ ਗਿਆ?
ਮੀਂਹ ਆ ਗਿਆ ਪੁੱਤ ਤੇਜ਼।
ਹਾਂ,
ਮੀਂਹ ਆ ਗਿਆ, ਉਹ ਦੇਖ ਸਾਹਮਣੇ ਕਿੰਨੀ ਤੇਜ਼।
ਹਾਂ, ਮੈਨੂੰ ਲੱਗਿਆ ਟੋਰਨੈਡੋ ਆ ਗਿਆ।
ਕੁਆਲਿਟੀ ਓਕੇ ਆ ਜੀ ਕਹਿੰਦੇ।
ਆ ਗਿਆ।
ਕੁਆਲਿਟੀ ਵਧੀਆ ਆਈ ਹੈ।
ਹਾਂ,
ਵੈਸੇ ਬਹੁਤ ਦੇਖ ਉਧਰ।
ਜਾਣਾ।
ਹਨੇਰਾ ਹੋ ਗਿਆ, ਬੇਟਾਈਮਾ ਹਨੇਰਾ ਹੋ ਗਿਆ। ਲੈ ਲੈ ਨਹਾ ਲਾ ਜੇ ਨਹਾਉਣਾ, ਪਿੱਤ ਮਰ ਜੂਗੀ।
ਚਲੋ ਰੀਤ ਤਾਂ ਨਾ
ਐਕਣੀ ਬਨੈਣ ਸਮੇਤ, ਬਨੈਣ ਸਮੇਤ ਫੜਾ ਦੇ, ਕਰਨ ਦੀ ਗੋਦੀ 'ਚ ਫੜਾ ਦੇ ਇਹਨੂੰ।
ਇਹਦਾ ਸਿਰ ਤੇ ਹੈਗੀ ਆ ਪਿੱਤ, ਛੱਡ ਦੇ।
ਓਏ ਮੈਂ ਵੀ ਨਾਉਂਗੀ, ਮੈਂ ਵੀ।
ਕਹਦੇ
ਉਹ ਦੇਖ ਉਧਰ, ਉਧਰ ਦੇਖਿਓ।
ਤੈਰਨੇ ਵਾਲਾ ਪਾਣੀ ਹੈਗਾ ਹਲੇ।
ਸਾਡੇ ਵੱਲ ਵੀ ਭੇਜ ਦਿਓ ਜੀ ਜਰੂਰ ਜੀ। ਨਵਦੀਪ ਸਿੰਘ, ਕਿੱਦਾਂ ਹੋ ਜੈਸਮੀਨ ਜੀ? ਬਹੁਤ ਵਧੀਆ ਜੀ ਜੈਸਮੀਨ,
ਮੈਂ ਕੈਮਰਾ ਸਾਫ਼ ਕਰ ਦਵਾਂ ਜੀ ਇੱਕ ਵਾਰ। ਹਾਂ
ਬਹੁਤ ਵਧੀਆ ਹੈ ਜੀ।
ਮਮਾ, ਮੇਰੇ ਸਿਰ ਢੱਕਣੀ ਦੇ ਦੇ ਨਾ।
ਅਸੀਂ
ਅੰਦਰ ਦੇ ਲਿਫਾਫਾ ਲੈ ਲੈ, ਕੁਛ ਕੱਪੜਾ ਲੈ ਲੈ।
ਵਿਹਾਨ ਰਾਜਪੂਤ HP 12 ਜੀ, ਸ਼ੁਕਰੀਆ ਜੀ, ਸ਼ੁਕਰੀਆ।
ਬਾਈ ਦੇਖ ਕਿਹੜੇ ਹਿਸਾਬ ਨਾਲ ਹਨੇਰਾ ਹੀ ਹੋ ਗਿਆ।
ਅੱਜ ਸਵਾਦ ਆਊ ਕੜੀ ਚੌਲ ਖਾਣ ਦਾ।
ਸਾਡੇ ਕੜੀ ਚੌਲ ਬਣੇ ਪਏ ਜੀ ਇੱਧਰ।
ਹਾਂ ਬਸ ਵੱਡਾ
ਹਾਂ, ਵੱਡਾ ਬਾਈ ਕਿੱਥੇ ਹੈ ਬਾਈ?
ਉਹ ਗੱਡੀ ਲੈ ਕੇ ਗਏ ਵੇ ਕਿੱਧਰ ਨੂੰ, ਪਤਾ ਨਹੀਂ ਹੁਣ ਕਿੱਥੇ ਨੂੰ ਗਿਆ ਬਾਈ।
ਵੀ। ਹਾਂ, ਤੇ ਹੁਣ ਜੇ ਦੋ ਕੁ ਦਿਨ ਇੱਕ ਤਰ੍ਹਾਂ ਮੀਂਹ ਪਈ ਗਿਆ ਥੋੜਾ ਬਹੁਤਾ ਮੰਨ ਲਓ, ਫਿਰ ਇੰਨੇ ਨੂੰ ਵਿੱਕੀ ਨੇ ਸਾਡੇ ਨੇ ਕੜਾਹੀ ਚੜਵਾ ਦੇਣੀ ਆ। ਬਣਾ ਲਓ ਜੀ ਗੁਲਗੁਲੇ ਕਚੌਰੀਆਂ।
ਕਚੌਰੀਆਂ ਬਣਾ ਲਓ ਜੀ,
ਗੁਲਗੁਲੇ ਕਚੌਰੀਆਂ ਇਹੋ ਜਿਹੇ ਮੌਸਮ 'ਚ ਬਣਦੀਆਂ, ਵਧੀਆ ਰਹਿੰਦੀਆਂ।
ਕੋਈ ਗੱਲ ਨਹੀਂ, ਆਪਾਂ ਸਾਉਣ ਦੇ ਵਿੱਚ ਤੁਹਾਡੇ ਮੇਰੇ ਨਾਲ ਤੁਹਾਡੇ ਨਾਲ ਵਾਦਾ, ਤੁਹਾਨੂੰ
ਸਾਰੇ ਠੀਕ ਠਾਕ ਆ ਜੀ ਸਾਰੇ।
ਪੂੜੇ।
ਕਚੌਰੀਆਂ ਜ਼ਰੂਰ ਖਿਲਾਉਂਗੀ ਯਾਰ ਪੂੜੇ।
ਮੈਂ ਕਿਤੇ ਕਹਿਣ ਲੱਗੇ ਤੇ ਮੈਂ ਜਾਊਂਗੀ ਪੀਂਘਾਂ ਝੂਟਣ।
ਪਤਾ ਨਹੀਂ ਕਿੰਨੀ ਵਾਰ ਖਾਣੀ ਆ, ਪਤਾ ਕੁਛ?
ਇੱਕ ਵਾਰ ਇਹ ਜ਼ਿਆਦਾ ਨਹੀਂ ਖਾਈਦਾ ਹੁੰਦਾ,
ਹਾਂ,
ਹਾਂ,
ਮੋਟੇ ਤਾਂ ਪਹਿਲਾਂ ਹੀ ਆ।
ਕਿੱਥੇ ਤੂੰ ਤਾਂ ਇੱਕ ਵਾਰ ਬਣਾ ਲੈ, ਫਿਰ ਤਾਂ ਕੋਈ ਚੱਕਰ ਨਹੀਂ ਹੈਗਾ। ਇੱਥੇ ਇੱਕ ਵਾਰ ਮੂੰਹ ਨੂੰ ਲੱਗ ਗਿਆ ਵਿੱਕੀ ਵਰਗਾ, ਤੀਏ ਦਿਨ ਇਹ ਕਹਿ ਦਿੰਦਾ।
ਕਹਿੰਦੇ ਸਾਡੇ ਏਰੀਏ ਵਿੱਚ ਮੂੰਗੀ ਦੀ ਵੜੀਆਂ ਚੱਲ ਰਹੀਆਂ ਏ ਜੀ ਜਗਰਾਉਂ।
ਮੂੰਗੀ ਦੀਆਂ ਬੜੀਆਂ
ਮੂੰਗੀ ਦੀਆਂ ਬੜੀਆਂ ਬੜੀਆਂ ਬਣ ਜਾਂਦੀਆਂ ਮੂੰਗੀ ਦੀਆਂ ਦਾਲ ਦੀਆਂ।
ਹਾਂ, So good to see you. ਤੁਹਾਡੇ ਵਲੌਗਸ ਦੇਖ ਕੇ ਮੂਡ ਵਧੀਆ ਹੋ ਜਾਂਦਾ ਹੈ ਜੀ।
ਹੈਲੋ,
ਸ਼ੁਕਰੀਆ ਜੀ, ਸ਼ੁਕਰੀਆ। ਪਾਪਾ ਨੇ ਵੀ ਜੁਆਇਨ ਕਰ ਲਿਆ, ਗੁੱਡ ਜੌਬ।
ਬਾਈ। ਲੋ ਜੀ, ਕਰਨਵੀਰ ਲੱਗ ਗਿਆ ਇੰਜੋਏ ਕਰਨ ਆਪਣਾ।
ਕਰਨਵੀਰ ਦਾ ਇੰਜੋਏ ਹੋਊਗਾ ਹੁਣ।
ਲੈ ਉਹ ਨਾ ਸੱਟ ਖਾ ਲਈ, ਚੌੜ ਨਾ ਕਰ, ਚੌੜ ਨਾ ਕਰ, ਚੌੜ ਨਾ ਕਰ ਆਪਣੇ।
ਸਰਦਾਰ ਜੀ ਦੇਖਦੇ ਆ।
ਹਾਂ,
ਆ ਦੇਖ ਲਓ ਜੀ ਕਿਹੜੇ ਹਿਸਾਬ ਨਾਲ ਮੀਂਹ ਪੈ ਰਿਹਾ ਜੀ,
ਵਧ ਰਿਹਾ, ਵਧੀਆ ਵਧੀਆ ਪਏ ਹੋਏ।
ਡੈਡੀ ਦੇਖੋ।
ਧਰਤੀ ਨੂੰ ਸਾਹ ਆ ਜਾਊ।
ਸੰਦੀਪ ਤੇ ਸੁੱਖਾ ਭੈਣ ਜੀ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜਾ ਲੈ ਚੱਲ,
ਜਾ ਕਰਨਵੀਰ ਜੀ ਕੋਲ ਜਾ, ਮੀਂਹ ਪੈਂਦਾ ਹੈ, ਲੈ ਜਾ ਇਹਨੂੰ, ਲੈ ਜਾ।
ਕਿਆ ਕਰਨਾ?
ਲੈ
ਡਰਦੀ ਆ ਉਹ।
ਕਰਨ ਤਾਂ ਛਿੱਲ ਸਿਰ, ਜੇ ਕਿਤੇ ਥੋੜੀ ਬਹੁਤੀ ਕੋਈ ਰੋੜੀ ਆ ਗਈ ਨਾ ਥੱਲੇ,
ਰੋੜੀ ਕਿੱਥੇ ਉਰੇ?
ਪਿੰਦਰ ਕਹਿੰਦੇ
ਨਾਲ ਦੀ ਨਾਲ ਢੂਈ ਛਿੱਲ ਹੋ ਜਾਣੇ, ਢਿੱਡ ਛਿੱਲ ਹੋ ਜਾਣਾ।
ਇੱਥੇ ਵੱਜੂਗੀ ਤੇਰੇ ਛਾਤੀ ਪਰ ਵੱਜੂਗੀ।
ਹਾਂ,
ਕਿੱਥੇ ਨੂੰ ਜਾਵਾਂ?
ਮੀਂਹ ਗਿਆ ਆ, ਠੰਡ ਗਈ ਸ਼ਾ।
ਠੰਡ ਵੀ ਲੱਗ ਰਹੀ।
ਵਧੀਆ।
ਚੱਲ ਵਾਹਿਗੁਰੂ ਨੇ ਸੁਣ ਲਈ।
ਹਾਂ,
ਕਿਹੜੇ ਕਿਹੜੀ ਏਰੀਏ 'ਚ ਪੈ ਰਿਹਾ ਜੀ ਮੀਂਹ, ਇਹ ਵੀ ਦੱਸ ਦਿਓ ਹੁਣ।
ਜ਼ਰੂਰ ਦੱਸਿਓ ਜੀ।
ਸੰਜੀਤ ਤੇ ਸੁੱਖੋ ਭੈਣ ਜੀ ਨੂੰ ਸਤਿ ਸ੍ਰੀ ਅਕਾਲ। ਮਨਦੀਪ ਸਿੰਘ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ ਮਨਪ੍ਰੀਤ, ਅੱਛਾ ਉਹ ਕਦੋਂ ਬਾਅਦ ਮੈਂ ਹੁਣ ਬੋਲਣ 'ਚ ਧਿਆਨ ਰੱਖਾਂ ਕਿ ਕਮੈਂਟ ਪੜ੍ਹਨ 'ਚ ਧਿਆਨ ਰੱਖਾਂ?
ਮਨਪ੍ਰੀਤ,
ਤਾਂ ਹੀ ਤਾਂ ਮੈਂ ਜੈਸਮੀਨ ਨੂੰ ਕਿਹਾ ਤਾਂ ਮੈਂ ਵੀ ਤੂੰ
ਦੋਹੇ ਚੀਜ਼ਾਂ ਮੈਂ ਬੋਲ ਲਿਆ,
ਕੋਈ ਗੱਲ
ਇਹ
ਪੁੱਛ ਲਿਆ ਸੰਦੀਪ
ਨਹੀਂ।
ਥੱਕ ਗਈ ਤੇ ਇਹ ਆਉਂਦੇ ਉਹ ਕੁਰਸੀ ਪਰ ਬਹਿ ਗਈ, ਥੱਕ ਗਈ ਵੀ ਫੋਨ ਫੜ ਕੇ ਤੇ ਘੁਮਾਈ ਚੱਲ, ਗੱਲਾਂ ਮਾਰੀ ਚੱਲ, ਨਾਲੇ ਕਮੈਂਟ ਪੜ੍ਹੀ ਚੱਲ, ਨਾਲੇ ਅਸੀਂ ਇੱਧਰ ਅਸੀਂ ਗੱਲਾਂ ਕਰੀ ਜਾਣੀਆਂ ਆਪਣੀਆਂ।
ਤੇ ਸੁੱਖਾ ਭੈਣ ਜੀ, ਮੈਂ ਦੱਸ ਲਿਆ।
ਅਸੀਂ ਤਾਂ ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿਹੜੇ ਟਾਈਮ ਕਿਹੜਾ ਕੰਮ ਕਰਨਾ। ਹਾਂ
ਤੁਹਾਡਾ ਪਿੰਡ?
ਯਾਦ ਆ ਮੰਮਾ, ਯਾਦ ਆ ਇੱਕ ਵਾਰ ਉੱਥੇ ਉਹ ਪਾਪਾ ਨੇ ਸ਼ੁਭਰੀਤ ਨੇ ਉਹ ਦਰਵਾਜ਼ਾ ਤੇ ਰੱਖਿਆ ਤਾਂ ਫਿਰ ਪਾਣੀ ਭਰ ਗਿਆ ਤਾਂ।
ਕੁਲਦੀਪ ਕੌਰ, ਹੈਲੋ ਜੀ, ਹੈਲੋ। ਸੁਮਨ ਕੰਬੋਜ, ਤੁਹਾਡੇ ਪਿੰਡ? ਕਹਿੰਦੇ ਨੰਗਲ ਵਿੱਚ ਵੀ ਮੀਂਹ ਪੈ ਰਿਹਾ,
ਆਹ ਵਧੀਆ ਪੈਣਾ ਚਾਹੀਦਾ। ਲਾਇਕ ਵਾਲੇ ਬਟਨ ਬਹੁਤ ਘੱਟ ਦੱਬਿਆ ਜੀ। ਆਹ ਹਾਏ,
ਓਸਲਾ ਵਿੱਚ ਵੀ ਆ ਗਿਆ ਕਹਿੰਦੇ ਮੀਂਹ।
ਸਾਰੇ ਪੰਜਾਬ 'ਚ ਆ ਜਾਣਾ, ਵਾਹਿਗੁਰੂ ਸੁੱਖ ਰੱਖੇ।
ਅੰਕਲ ਜੀ, ਆਪਕਾ ਨੇਚਰ ਬਹੁਤ ਅੱਛਾ ਹੈ, ਕਿਰਨ ਵਾਲਾ।
Thank you, thank you ਜੀ।
ਮਨਦੀਪ ਬੇਲਾ, ਸਤਿ ਸ੍ਰੀ ਅਕਾਲ ਬੇ ਜੀ।
ਸਿਮਰਨ ਕੌਰ, ਹੈਲੋ।
ਇੱਧਰ ਦੇਖ ਲਓ ਇਹਨੂੰ।
ਹੈ ਨਾਗਣ ਡਾਂਸ।
ਦਰਸ਼ਨ ਕੌਰ, ਸਤਿ ਸ੍ਰੀ ਅਕਾਲ ਭਾਜੀ। ਸੁੱਖੋ ਭੈਣ ਜੀ, ਪਕੌੜੇ ਬਣਾ ਕੇ ਦੋ ਇਹਨਾਂ ਨੂੰ ਮੀਂਹ ਚ ਹੁਣ।
ਸਤਿ ਸ਼੍ਰੀ। ਤੂੰ ਵੀ ਨਾਲ ਆ ਜਾ, ਜਾਂ ਵੀਰ ਜੀ ਦੀ ਗੋਦੀ 'ਚ ਬੈਠ ਜਾ।
ਅਮਨੀ ਪਰ ਦੁੱਗਲ, ਹੈਲੋ ਜੀ, ਹੈਲੋ।
ਆ ਜਾ।
ਹਨੇਰਾ ਹੋਣਾ ਸ਼ੁਰੂ ਹੋ ਗਿਆ ਜੀ।
ਨਾ ਇਹ ਆ ਜਾ। ਨਾ ਨਾ ਨਹੀਂ।
ਇਹਨੇ ਸੱਟ ਨਾ ਖਾ ਲਈ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਨ ਵੀ ਲਾਈਵ ਹੋ ਗਿਆ। ਅੱਛਾ ਜੀ, ਅਮਨਾ ਚਾਚਾ ਬਾਰੇ ਚੱਲ ਆਈ, ਆ ਜਾ, ਆ ਜਾ ਪੀਸ।
ਮੌਸਮ ਬੇਈਮਾਨ, ਵਧੀਆ ਹੈ ਬੇਈਮਾਨ ਰਹੇ ਦੋ ਕੁ ਦਿਨ।
ਰਹੂਗੀ ਪੁੱਤ, ਕਿਆ ਫਾਇਦਾ।
ਸਾਰੀਆਂ ਫਸਲਾਂ ਪਾਣੀ ਮੰਗ ਰਹੀ ਤੇ ਜੀਰੀ ਦਾ ਕੰਮ ਹੋ ਗਿਆ ਸੀ ਸ਼ੁਰੂ, ਤਾਂ ਹੁਣ ਧਰਤੀ 'ਚੋਂ ਵਾਹਿਗੁਰੂ ਦੀ ਕਿਰਪਾ ਨਾਲ ਪਾਣੀ ਘੱਟ ਨਿਕਲੂਗਾ ਜੀ।
ਮੜ
ਹੁਣ ਹਨੇਰਾ ਆਉਣ ਲੱਗ ਗਿਆ ਜਾਣੀ ਤੁਹਾਡੇ ਕੋਲ ਵੀ ਕੁਆਲਿਟੀ ਨਾ ਗੁੱਡ ਨਹੀਂ ਆ ਰਹੀ ਹੋਣੀ।
ਬੱਦਲ ਕਰਕੇ ਹਨੇਰਾ ਹੋ ਗਿਆ।
ਬੱਦਲ ਕਰਕੇ ਹਨੇਰਾ ਜਿਹਾ ਹੋ ਗਿਆ।
ਹਾਂ,
ਲਾਈਟ ਵੀ ਹੈ ਨਹੀਂ, ਲਾਈਟ ਭੱਜੀ ਹੋਈ ਆ।
ਲਾਈਟ
ਸਿੱਖਾਂ ਦੀ ਡੱਬੀ ਲਾਉਣੀ ਆ।
ਕੋਈ ਨਾ।
ਸਿੰਖਾਂ ਦੀ ਡੱਬੀ ਦਾ ਤਾਂ ਕਿਆ ਕਰਨਾ ਹੁਣ ਉਹ।
ਪੈਰਾਂ ਤੋਂ ਪਈ ਤੁਹਾਡੇ ਤੋਂ।
ਆ ਜਲੰਧਰ ਵੀ ਭੇਜ ਦਿੰਨੇ ਆ ਜੀ ਮੀਂਹ, ਕੋਈ ਗੱਲ ਨਹੀਂ। ਕਹਿੰਦੇ ਜਲੰਧਰ ਮੀਂਹ ਨਹੀਂ ਪੈ ਰਿਹਾ, ਸਾਡੇ ਭੇਜ ਦੋ।
ਹੁਣ ਮੈਨੂੰ ਉੱਪਰ ਤੇ ਲਾਈਟ ਬਾਲ ਕੇ ਦੇਖਾਂ ਜੇ ਬਲ ਜੂਗੀ, ਪਰ ਲਾਈਟ ਬਾਲ ਕੇ ਨਹੀਂ ਬਲਣੀ ਨਹੀਂ, ਲਾਈਟ 'ਚ ਨਹੀਂ ਬਲਣੀ ਹੈਗੀ।
ਓਏ ਹਾਏ।
ਤਰਨਜੋਤ ਸਿੰਘ, ਵੈਰੀ ਨਾਈਸ।
ਦੂਈ ਲੱਟ ਲਿਆ
ਸ਼ੁਕਰੀਆ ਜੀ, ਸ਼ੁਕਰੀਆ।
ਲੋੜ ਹੀ ਨਹੀਂ, ਬਸ ਆਪਾਂ ਨੇ ਬੰਦ ਕਰ ਦੇਣਾ, 10 ਮਿੰਟ ਦਾ ਲੰਘ ਗਿਆ ਲੈ, ਪੂਰਾ ਮੀਂਹ ਪੈ ਰਿਹਾ ਜੀ।
ਕਰਨਵੀਰ ਨਹੀਂ ਪੁੱਤ, ਰੋਂਦੀ ਆ, ਬਿਮਾਰ ਹੋ ਜੂਗੀ ਉਹ।
ਉਹ ਡਰਦੀ ਆ।
ਤੂੰ ਬਣਾਉਣਾ ਨਹੀਂ।
ਮੌਸਮ ਨੇ ਲਿਆਤਾ ਜੀ ਨਜ਼ਾਰਾ, ਹਵਾ ਵੀ ਖੜ ਗਈ, ਪਹਿਲਾਂ ਹਵਾ ਚੱਲ ਲਈ ਬਹੁਤ, ਤੇ ਹੁਣ ਹੋ ਗਿਆ ਮੌਸਮ ਠੰਡਾ।
ਸਾਡੇ ਜੀ ਪਾਣੀ ਖੜਨ ਲੱਗ ਗਿਆ।
ਕਹਿੰਦੇ ਅਸੀਂ ਜਰਮਨ ਤੋਂ ਇੰਡੀਆ ਨੂੰ ਮੀਂਹ ਭੇਜਦਾ।
ਉਹਦੇ ਨੇ ਕਰਨਵੀਰ ਨੇ ਬੰਦ ਕਰਤਾ ਉਹ।
ਵਿੱਕੀ ਭਾਜੀ ਨੂੰ ਵੀ ਬਾਹਰ ਭੇਜ ਦੋ ਘੁੰਮਣ ਲਈ। ਜਾਊਂਗਾ ਜੀ, ਜਾਊਂਗਾ, ਸਾਡਾ ਆਸ਼ੀਰਵਾਦ ਆ।
ਹਾਂ, ਜਾਊਗਾ ਵਿੱਕੀ ਵੀ।
ਹੋਰ ਹੁਣ ਕਰਨਵੀਰ ਹਨੇਰੇ 'ਚ ਚਲਾਊਗਾ ਚੱਕਰ।
ਸਾਡੇ ਪਟਿਆਲੇ ਵੀ ਬਾਰਿਸ਼ ਭੇਜ ਦਿਓ ਜੀ।
ਆਪਣੇ ਜ਼ੋਰ ਦਿਖਾਊਗਾ।
ਹਾਂ,
ਨਹੀਂ ਨਹੀਂ,
ਹਾਂਜੀ।
ਕਰਨਵੀਰ ਆਪਣੇ ਜ਼ੋਰ ਦਿਖਾਊਗਾ ਜੀ।
ਮੈਂ ਤਾਂ ਹੀ ਚਲਾ ਕੇ।
ਲਾਇਕ ਵਾਲੇ ਬਟਨ ਨਹੀਂ ਦੱਬੇ ਜੀ। 88 ਜਣੇ ਇਸ ਟਾਈਮ ਦੇਖ ਰਹੇ ਆ, 100 ਤੇ ਉੱਪਰ ਦੱਬ ਜਾ ਰਹੇ, ਪਰ ਲਾਇਕ ਵਾਲਾ ਬਟਨ ਨਹੀਂ ਦੱਬਿਆ ਹੈਗਾ।
ਉਹ ਆ ਜਾ।
ਹੈਲੋ ਬ੍ਰਦਰ, ਜੈ ਮਾਤਾ ਦੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਨਾ ਚਲੋ
ਉਰੇ ਆ, ਉਰੇ ਆ।
ਬਨੂਰ
ਉਹ ਤਾਂ ਧਿਆਨ ਮੇਰਾ, ਉਹਨੇ ਨਹੀਂ ਆਉਣਾ ਤੇਰੇ ਕੋਲ, ਡਰਦੀ ਆ ਉਹ।
ਰਹਿਣ ਦੇ, ਤੂੰ ਆਪਣਾ ਚਲਾ ਉਹਨੂੰ। ਹਾਂ
ਦੇਖੀ ਕਿਵੇਂ ਦੇਖਦੀ ਹੈ ਲੈ।
ਪਿੱਛੇ ਨੂੰ ਹੋ ਕੇ ਚਲਾ ਲੈ ਜੇ ਤੂੰ ਚਲਾਉਣਾ।
ਮੈਂ ਤਾਂ ਮੂਵ ਕਰਕੇ ਹੀ ਚਲਾਇਆ ਤਾ।
ਕਹਿੰਦੀ ਮੈਂ ਬਿਮਾਰ ਹੋ ਜੂੰਗੀ, ਸੁਣ ਲਓ।
ਅੱਛਾ,
ਬਿਮਾਰ ਨਹੀਂ ਹੋ ਜੂਗੀ, ਡਰ ਲੱਗਦਾ ਤੈਨੂੰ।
ਹਾਂ ਪੁੱਤ, ਚੱਕ ਲਓ ਉਹਨੂੰ ਗੋਦੀ।
ਲੈ ਮੈਂ ਫੜਾ ਥੋੜੀ ਦੇਖ।
ਜਿਹੜਾ ਡੈਡੀ ਦੀ ਗੋਦੀ 'ਚ ਚੜਨਾ।
ਆ ਜਾਓ ਫਿਰ। ਆ
ਆਏ ਹਾਏ, ਸਾਡੇ
ਆ ਚੱਕ ਦੇ।
ਓਏ ਟਿੰਗ ਲਿੰਗ ਲਿੰਗ ਲਿੰਗ।
ਪਟਿਆਲੇ ਬਾਰਿਸ਼।
ਫਟੇ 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 ਫਟੇ।
ਆ ਨਾ ਚੱਕਰ ਨਾ ਛੱਡ ਦੀ ਕਿਤੇ ਸਾਡੇ ਮੂੰਹ ਪਰ ਵੱਜੇ ਆ ਕੇ।
ਬੱਲੇ, ਇਧਰ ਮੇਰਾ ਕਰਨਵੀਰ ਦਿਖਾਓ ਜੀ, ਮੇਰਾ ਕਰਨਵੀਰ ਦਿਖਾਓ।
ਵਾਹ ਜੀ ਵਾਹ।
ਉਂਗਲੀ ਦੇ ਉੱਪਰ ਕਰਨਵੀਰ ਦਾ ਚੱਕਰ ਚੱਲ ਪਿਆ।
ਨਹੀਂ ਨਹੀਂ ਨਹੀਂ,
ਨਹਾਉਣਾ ਨਹਾਉਣਾ ਆਪਾਂ ਨੇ ਨਹਾਉਣਾ, ਉੱਪਰ ਨੂੰ ਦੇ ਐ ਮੂੰਹ ਕਰਕੇ ਨਾ ਮੂੰਹ ਅੱਡ।
Very good.
Singh ਹੈ ਸਿੰਘ।
ਫੇਰ ਮਾਰੀ, ਫੇਰ ਕਰੀ।
ਹਾਂ,
ਆ ਚੱਕ ਤੇ ਫੱਟੇ।
ਮੋਨਿਕਾ ਜੀ ਕਹਿੰਦੇ ਆ ਸ਼ੁਕਰ ਹੈ ਇੰਡੀਆ ਵਾਲੇ ਵੀ ਮੀਂਹ ਇੰਜੋਏ ਕਰਨ ਲੱਗੇ। Thank you ਜੀ, ਤੁਹਾਡੀਆਂ ਦੁਆਵਾਂ, ਇਸ ਕਰਕੇ ਅਸੀਂ ਇੰਜੋਏ ਕਰਨ ਲੱਗੇ।
ਆ ਲੈ ਲੈ, ਆ ਬੱਬਰ ਸ਼ੇਰ ਦੇਖ ਲਓ ਜੀ।
ਉਧਰ ਚੂਹਾ ਦੇਖ ਲਓ ਸਾਡਾ ਚੂਹਾ ਲੈ।
ਚੂਹਾ ਆਪਣੀ ਡੈਡੀ ਦੀ ਗੋਦੀ 'ਚ ਨਹਾ ਰਿਹਾ ਜੀ।
ਕਹਿੰਦਾ ਪਿੱਤ ਬਹੁਤ ਹੋਈ ਵੀ ਹੈ ਜੀ ਗਰਮੀ ਕਰਕੇ ਨਾ
ਮੇਰਾ ਸਿੰਘ ਦੇਖੋ ਜੀ, ਮੇਰਾ ਸਿੰਘ।
ਹਾਂ, ਬਰਨਾਲਾ, ਭਗਤਾ ਰਾਮਪੁਰ ਸਾਡੇ ਨੇੜੇ ਤੇੜੇ ਵੀ ਹੈ ਨਹੀਂ ਬਾਰਿਸ਼। ਕੋਈ ਨਹੀਂ ਜੀ, ਭੇਜਦੇ ਅਸੀਂ, ਸਾਡੇ ਕੋਲ ਆ ਗਈ, ਤੁਹਾਡੇ ਕੋਲ ਵੀ ਭੇਜ ਦਿੰਨੇ ਆ ਮੀਂਹ।
ਨਹੀਂ, ਕਿਹੜਾ ਗਾਣਾ? ਸਿੰਘ ਗੜਕਦਾ ਜਕਾਰਾ ਲਾ ਕੇ ਚੱਲਿਆ।
ਸਿੰਘ ਗਰਕਦਾ ਜੈਕਾਰਾ ਲਾ ਕੇ ਚੱਲਿਆ। ਨੰਗਲ ਜ਼ਮੀਨ ਪਰ ਕਿਆ ਹੁਆ?
ਓਏ
ਠੰਡਾ ਹੋ ਗਿਆ ਮੌਸਮ ਇੱਥੇ ਵੀ।
ਹਾਏ ਹਾਏ, ਠੰਡੀ ਠੰਡੀ ਪਾਣੀ ਮੇ ਨਹਾਣਾ ਚਾਹੀਏ, ਗਾਣਾ ਆਏ ਚਾਹੇ ਨਾ ਆਏ ਗਾਣਾ ਚਾਹੀਏ।
ਹਾਂਜੀ ਹਾਂਜੀ, ਸਿੰਘ ਸਾਹਿਬ ਦੀ ਗ੍ਰੇਟ, thank you ਜੀ।
ਨਾ ਪੁੱਤ, ਨਾ ਪਾਣੀ ਨਾ ਮਾਰ ਕਰਨਾ ਨਾ
ਵਧੀਆ, ਇਹਦੇ ਤਾਂ ਸਗੋਂ ਪਿੱਤ ਹੋਈ ਵੀ ਆ।
ਕਾਰਨ
ਪੁੱਤ।
ਆ ਕਹਿੰਦਾ ਦੁਬਈ ਦਾ ਟੂਰ ਦਾ ਕਿਆ ਬਣਿਆ? ਬਸ ਜਾਵਾਂਗੇ ਜੀ ਛੇਤੀ।
ਫੌਗ ਹੋ ਗਈ ਜੀ, ਫੌਗ।
ਦੁਬਈ ਵਾਲੇ ਟੂਰ ਤੇ ਤਾਂ ਫੌਗ ਆਈ ਵੀ, ਹੁਣ ਉੱਥੇ ਵਾਲਾ ਟੂਰ ਤਿਆਰ ਆ ਜੀ ਆਪਣਾ ਹਾਂਗਕਾਂਗ ਵਾਲਾ, ਉੱਥੇ ਜਾਵਾਂਗੇ।
ਹਾਂਗਕਾਂਗ।
ਭੇਜ ਦਿੰਦੇ ਆ ਜੀ, ਮੰਡੀ ਗੋਬਿੰਦਗੜ੍ਹ ਭੇਜਦੇ ਆ ਜੀ। ਲੋ ਜੀ, ਲਾਈਕ ਕਰਤਾ ਤੁਹਾਨੂੰ ਬਹੁਤ ਬਹੁਤ ਸ਼ੁਕਰੀਆ ਜੀ। ਜਤਿੰਦਰ ਜੀ, ਸੁਖਦੀਪ ਸਿੰਘ ਕਿੱਦਾਂ ਹੈ ਜੀ?
ਤਾਂ ਬਹਿ ਕੇ ਨਾਲ ਬਈ ਨਾਲ ਬਹਿ ਕੇ ਨਾਲ
ਡਰੈਗਨ ਗੇਰਮਸ, ਹੈਲੋ ਜੀ, ਹੈਲੋ। ਕਰਨ ਬਾਲਾ, ਜੈਸਮੀਨ ਦੀ ਆਪਕੀ ਕੁਆਲਿਟੀ क्या है? क्या आप ਆਈਲੈਟਸ ਕਰਾਤੇ ਹੋ? ਨਾ ਜੀ ਨਾ, ਅਸੀਂ ਕਾਹਨੂੰ ਆਈਲੈਟਸ ਕਰਾਉਣਾ ਜੀ।
ਕਰਨ ਨਾ ਧੱਕਾ ਕਰ।
ਲੈ, ਮੈਨੂੰ ਇੰਗਲਿਸ਼ ਆ ਜਾਵੇ ਜੀ, ਬਹੁਤ ਹੈ।
ਕਰਨ ਵੀ ਨਾ ਪੁੱਤ।
ਆਇਆ ਆਇਆ ਮੇਰੇ।
ਪਰਵਿੰਦਰ ਕੌਰ, ਤੁਹਾਡੇ ਕਿੰਨੇ ਦੇਰ ਹੋ ਰਹੀ ਹੈ ਬਾਰਿਸ਼? ਸਾਡੇ ਜੀ ਹਲੇ 15-20 ਮਿੰਟ ਹੋਏ ਆ ਜੀ ਸ਼ੁਰੂ ਹੋਈ ਨੂੰ ਚੰਗੀ ਤਰ੍ਹਾਂ ਬਾਰਿਸ਼। ਹਰਯੁਗ ਧਾਲੀਵਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ ਜੀ।
ਚੱਕ ਤੇ
ਸੁਖਦੀਪ, ਹੈਲੋ।
ਬੱਲੇ ਬੱਲੇ ਬੱਲੇ, ਆ ਕਰਨਵੀਰ, ਓਏ ਤੂੰ ਮੂੰਹ ਤੇ ਪਾਣੀ ਪਾਉਂਦਾ।
ਲੈ ਫਿਰ ਕੀ ਹੋ ਗਿਆ? ਮੀਂਹ ਵਾਲਾ ਪਾਣੀ ਲੋਕ ਤਰਸਦੇ ਆ ਇਹਨੂੰ।
ਲੈ
ਮੰਮੀ, ਮੰਮਾ ਪੁੱਛਦੇ ਜੈਸਮੀਨ ਤੇਰੀ ਮੰਮੀ ਕਿੱਦਾਂ ਹੈ? ਕਹਿੰਦਾ ਠੀਕ ਆ।
ਹਨੇਰਾ ਹੋ ਗਿਆ ਹੁਣ, ਦਿਖਦੀ ਨਹੀਂ ਹੋਣਾ ਹੁਣ ਤੈਨੂੰ, ਤੂੰ ਦੂਰ ਬੈਠੀ ਐ।
ਹਾਂ,
ਹੁਣ ਚੱਪਲਾਂ
ਜਾਂ ਤਾਂ ਉੱਠ ਕੇ ਕੁਰਸੀ ਪਰ ਤੇ ਹਿੱਲ ਲਾ ਥੋੜਾ ਜਿਹਾ।
ਉੱਥੇ ਮੀਂਹ ਆ।
ਕੋਈ ਨਹੀਂ, ਇੱਥੇ ਨੂੰ ਹੋ ਜਾ ਲਾਗ ਨੂੰ।
ਮਾਸੀ ਦਿਖਦੀ ਹੈ ਸੋਹਣੀ ਜੀ ਫਿਰ।
ਮਾਸੀ ਕਹਿੰਦੇ ਮੰਮੀ ਨਹੀਂ ਦਿਖਦਾ, ਮੰਮੀ ਨੂੰ ਪੁੱਛਦੇ
ਸਤਿ ਸ੍ਰੀ ਅਕਾਲ ਜੀ। ਹਨੂਮਾਨਗੜ੍ਹ ਰਾਜਸਥਾਨ, ਜਿਹੜਾ ਆਪਾਂ ਨਾਟਕ ਦੇਖਦੇ ਹੁੰਦੇ ਸੰਦੇ ਵਾਲਾ, ਉਹ ਤਾਂ ਉਹ।
ਆ। ਉਹ
ਸਾਡੇ ਪਿੰਡ ਦਾ ਨਾਮ ਮਾਲਾ ਹੈ ਜੀ। ਹੈਲੋ ਕਰਨ, ਹੈਲੋ ਜੀ। ਸਾਡੇ ਨਹੀਂ ਹੈਗੀ ਬਾਰਿਸ਼, ਭੇਜ ਦਿੰਦੇ ਆ ਜੀ।
ਟਿੰਗਲਿੰਗ ਟਿੰਗਲਿੰਗ ਲਿੰਗ ਲਿੰਗ ਲਿੰਗ
ਵੱਡੇ ਵੀਰ ਜੀ ਕਿੱਥੇ ਆ? ਕੰਮ ਤੇ ਗਏ ਵੇ ਆ ਜੀ, ਇੱਕ ਜ਼ਰੂਰੀ ਕੰਮ।
ਕਰੋ ਇੰਜੋਏ ਬਾਰਿਸ਼। ਲੈ ਹਨੇਰੇ ਚ ਕਿਆ ਦਿਖਦਾ? ਟਿੰਗਲਿੰਗ ਤਾਂ ਉਹ ਉੱਥੇ ਲੱਗ ਜਾਣੀਆਂ ਟੱਪਣਾ ਜਾ ਕੇ, ਪਾਣੀ ਸਾਰੀ ਬੰਦ ਹੋ ਜਾਣਾ।
ਵੈਸੇ ਵੀ ਇਹ ਸਕੀਮ ਦੇਖੋ, ਉੱਥੇ ਪਾਣੀਆਂ ਬੰਦ ਕਰਿਆ ਆ।
ਟਿੰਗਲਿੰਗ
ਸੋ ਸਾਨੂੰ ਲਾਈਕ ਦਾ ਬਟਨ ਜ਼ਰੂਰ ਦੱਬ ਦਿਓ ਜੀ। ਇੰਨੇ ਜਾਣੇ ਸਾਡੇ ਵਿਊਅਰਸ ਸਾਨੂੰ ਦੇਖ ਰਹੇ ਆ, ਅਸੀਂ ਤੁਹਾਨੂੰ ਬਹੁਤ ਲਾਈਕ ਕਰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਲਾਈਕ ਦਾ ਬਟਨ ਦੱਬਿਓ।
ਏ ਟਿੰਗ ਲਿੰਗ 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 ਲਿੰਗ।
ਓ
ਕਰਨਵੀਰ ਕਾਹਤੋਂ ਪੈ ਗਿਆ ਮੈਂ?
ਸ਼ੋਰ ਜੀ, ਰੋਜ਼ ਇਹ ਬਲੌਗ ਪੈਂਦੇ ਆ ਜੀ, ਬਲੌਗ, ਸੌਰੀ, ਮੈਂ ਵੀ ਬਲੌਗ ਕਹਿਣ ਲੱਗ ਗਈ, blog. I am waiting you from Brampton, Canada. ਜ਼ਰੂਰ ਪਹੁੰਚਾਂਗੇ ਜੀ।
ਮਛਲੀ ਆ ਗਈ, ਮਛਲੀ ਆ ਗਈ ਜੀ ਬੜੀ ਸਾਰੀ, ਮਗਰਮੱਛ। ਟੈਂ ਟੈਂ।
ਮਛਲੀ ਦਾ ਹੁਣ ਤਾਂ ਪਾਣੀ ਹੁਣ ਸੋਹਣਾ ਪੈ ਗਿਆ ਮੀਂਹ।
ਆ ਲੈ। ਇਹ ਪਤਾ ਸਾਡਾ ਹੀ ਫਰਸ਼ ਸਾਫ਼ ਕਰ ਰਿਹਾ।
ਹੂੰ।
ਵਿੱਕੀ, ਹਾਂ ਵਿੱਕੀ, ਉਹ
ਚੱਕਿਆ ਸਮਾਨ, ਉਹ ਚੱਕਿਆ, ਲੰਘ ਜਾਣ ਦੇ ਪਾਣੀ।
ਮੈਂ ਨਹੀਂ ਲੱਗਣ ਦੇਣਾ ਅੱਜ ਪਾਣੀ।
ਆਹ ਦੇਖੋ।
ਕਰਨ ਵੀ ਨੇ ਉਹ ਮਸ਼ੀਨ
ਮੈਂ ਪਾਣੀ ਮਸੋ ਤਾਂ ਆਇਆ।
ਕਹਿੰਦੇ ਮਿਊਜ਼ਿਕ ਲਾ ਕੇ ਭੰਗੜਾ ਪਾਓ ਤਾਂ ਜ਼ਿਆਦਾ ਸਵਾਦ ਆਊ।
ਦੇ ਥੱਲੇ ਪਾਣੀ ਖੜ ਜਾਣਾ ਈ।
ਲੱਗ ਵੀ ਦਾ ਮੇਰਾ ਵੀ ਲੱਗਦਾ ਹੋਇਆ।
ਮੇਰਾ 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 ਓਏ ਲੱਗ ਗਿਆ ਜੀ, ਲੱਗ ਗਿਆ, ਲੱਗ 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 ਗਿਆ, ਲੱਗ ਗਿਆ ਗਿਆ ਬੰਬੜੰਗ
ਹਾਂ,
ਆਪਣੇ ਫੋਨ ਦੀ ਲਾਈਟ ਲਾ ਲਾ।
ਡੰਬੜਮ ਡੰਬੜਮ ਬੜ ਆਦਾ ਮਾਸ ਕੀ ਵਿੱਚ
ਆ ਗਿਆ।
ਟੰਬੜਮ ਬੜਮ ਬੜਮ ਕਰਨਾ ਤੂੰ ਪੁੱਠੀ ਜਗ੍ਹਾ ਜਾ ਕੇ ਸੀਸੇ ਨਾਲ ਵੱਜਣਾ ਤਾਂ ਬਸ। ਟੰਬੜਮ ਬੜਮ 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 ਬੜੇ ਬੰਬੜੇ ਬੰਬੜੇ
ਉਹ ਕਰਨ ਉਹ ਚੱਕਿਆ ਪੁੱਤ।
ਉਹ ਮਸ਼ੀਨ ਨੇ ਖਰਾਬ ਹੋ ਜਾਣਾ।
ਬੜੇ। ਕਰਨਾ ਉਹ ਬਾਲਟੀ ਚੱਕ ਤੂੰ।
thank you ਜੀ ਸੋ ਮਚ। ਨਵਨੀਤ ਬਾਜਵਾ ਜੀ, ਮੈਨੂੰ ਤੁਹਾਡੀ ਗੱਲ ਨਹੀਂ ਸਮਝ ਆਈ, ਤੁਸੀਂ ਕੀਨਾ ਦੇ ਰਿਸ਼ਤੇਦਾਰ ਹੋ, ਸਮਝ ਨਹੀਂ ਜੀ ਲੱਗਿਆ। ਸਤਿ ਸ੍ਰੀ ਅਕਾਲ ਜੀ, ਹਮਾਰੇ ਯਹਾਂ ਵੀ ਬਾਰਿਸ਼ ਭੇਜ ਦੋ। ਜ਼ਰੂਰ ਜੀ ਜ਼ਰੂਰ।
ਇਹ ਬੜੀ ਮਸਤੀ ਦਾ ਪੂਰੀ ਹੋਣਾ। ਮੀਂਹ ਆ ਗਿਆ, ਮੀਂਹ ਚੱਲ ਗਿਆ।
ਹੈਲੋ ਜੈਸਮਿਨ ਦੀਦੀ ਜੀ, ਹੈਲੋ ਜੀ, ਹੈਲੋ ਦੀ। ਆਪਕੇ ਪਾਸ ਕੌਣ ਸੀ ਕੰਪਨੀ का ਏਸੀ ਹੈ? ਕਿਹੜੀ ਕੰਪਨੀ ਦਾ ਏਸੀ ਆ?
IBF।
IBF ਦਾ। ਹਮਨੇ ਬਾਏ ਕਰਨਾ ਹੈ।
IFB, IFB ਹੈ।
IFB ਦਾ ਜੀ।
ਉਹ ਹੁਣ ਮੀਂਹ ਪੈ ਕੇ ਜੀ ਏਸੀਆਂ ਦੀ ਲੋੜ ਪੈਣੀ, ਹੱਦ ਹੋ ਗਈ, ਤੁਸੀਂ ਪੁੱਛੀ ਜਾਂਦੇ। ਹੁਣ ਤਾਂ ਮੌਸਮ ਹੀ ਚੇਂਜ ਹੋ ਜਾਣਾ।
ਹਾਂ, ਰਣਜੀਤ ਸਿੰਘ ਜੀ,
ਏਸੀਆਂ ਨੂੰ ਵੀ ਰਾਹਤ ਆ ਜਾਣੀ।
ਹਾਂ,
ਖਰੜ ਨਹੀਂ ਹੈ ਮੀਂਹ, ਖਰੜ ਮੀਂਹ ਨਹੀਂ ਹੈਗਾ।
ਉਹ ਆ ਜਾਓ ਬਾਈ, ਉੱਥੇ ਵੀ ਆ ਜਾਓ ਜੀ।
ਦਵਿੰਦਰ ਸਿੰਘ ਸਿੱਧੂ ਹੈਲੋ।
ਟੈਨਸ਼ਨ ਨਾ ਲਓ ਜੀ, ਆ ਜਾਣਾ।
ਹਾਂ,
ਉਹ ਖਰੜ ਕਿਤੇ ਵਾਹੁਣ ਯੋਗ ਜ਼ਮੀਨ ਨਹੀਂ ਨਾ ਹੈਗੀ ਜੀ, ਤਾਂ ਕਰਕੇ ਨਹੀਂ। ਇੱਧਰ ਸਾਡੇ ਏਰੀਏ ਦੇ ਵਿੱਚ ਵਾਹੁਣ ਯੋਗ ਜ਼ਮੀਨਾਂ, ਫਸਲਾਂ ਬੀਜੀਆਂ ਹੋਈਆਂ ਨੇ।
ਰੱਬ ਨੇ ਨਾ ਕਿਸਾਨਾਂ ਤੇ,
ਉੱਧਰ ਤਾਂ ਸਾਰੇ ਪਾਸੇ ਇੰਡਸਟਰੀ ਏਰੀਏ ਬਣ ਗਏ, ਬੜੇ ਬੜੇ ਮਾਲ ਬਣ ਗਏ, ਬੜੀਆਂ ਬੜੀਆਂ ਬਿਲਡਿੰਗਾਂ ਬਣ ਗਈਆਂ, ਤਾਂ ਕਰਕੇ ਉੱਥੇ ਮੀਂਹ ਨਹੀਂ ਹੈਗਾ।
ਇਸ ਟਾਈਮ ਆਪਾਂ ਨੂੰ 100 ਬੰਦਾ ਦੇਖ ਰਿਹਾ ਪਰ ਲਾਈਕ ਨਹੀਂ ਕਰ ਰਹੇ, ਦੇਖ ਲਓ।
ਨਹੀਂ ਵੈਸੇ ਰੱਬ ਨੇ ਵੀ ਨਾ ਕਿਸਾਨਾਂ ਦੀ ਸੁਣ ਲਈ ਵੀ ਧਾਨਾਂ ਦਾ ਟਾਈਮ ਹੋ ਗਿਆ ਵੀ ਮੈਂ ਪਾਣੀ ਲਾ ਦਾਂ ਖੇਤਾਂ ਨੂੰ।
ਉਹ ਕਹਿੰਦੇ ਜੇ ਤੁਹਾਡੀ ਰੱਬ ਨੇ ਸੁਣ ਲਈ, ਹੁਣ ਖੀਰ ਪੂੜੇ ਬਣਾਓ, ਅਸੀਂ ਵੀ ਆਈਏ ਖਾਣ।
ਖੀਰ ਪੂੜਾ ਦੇਖਦੇ ਆ ਜੀ ਕਦ ਬਣਦੇ ਆ ਕਦ ਨਹੀਂ।
ਦਲਜੀਤ ਕੌਰ, ਰਾਣਾ ਮਨਸੂਰ,
ਓ ਯਾਰ, ਤੁਸੀਂ ਬਸ ਕਰੋ, ਕੜੀ ਚੌਲ ਨੂੰ ਮਾਰੋ ਗੋਲੀ। ਮੈਨੂੰ ਤਾਂ ਉਹ ਬਣਾ ਕੇ ਦਿਓ ਕਚੌਰੀਆਂ।
ਤੁਹਾਡੇ ਡੈਡ ਕਿੱਥੇ? ਉਹ ਕੰਮ ਤੇ
ਆ ਹੈ
ਪਹਿਲਾਂ ਗੱਲ ਸੁਣ ਲਓ, ਥਾਲ ਇੱਕ ਖਾ ਕੇ ਜੀ ਦੂਆ
ਗਏ ਵੇ ਜੀ।
ਅੰਦਰ ਪਿਆ ਏ, ਪਿਆ ਏ ਅੰਦਰ।
ਥਾਲ ਸਜਾਇਆ ਆ।
ਪਾਪਾ ਕਹਿੰਦੇ ਆ, ਕਹਿੰਦੇ ਚਮਕੌਰ ਸਾਹਿਬ ਵੀ ਮੀਂਹ ਬਹੁਤ ਆ।
ਅੱਛਾ।
ਵਿੱਕੀ ਵੀਰ ਨਾਲ ਧੱਕਾ ਕਾਹਦਾ ਹੋ ਗਿਆ ਜੀ ਧੱਕਾ?
ਅਸਲਾ ਆ ਦੇਖੋ, ਇੰਜੋਏ ਕਰਦਾ।
ਮੇਰਾ ਧੱਕਾ ਹੁੰਦਾ ਰਹਿਣਾ।
ਆ ਲੈ, ਇੰਜੋਏ ਕਰਦਾ, ਕਾਹਦਾ ਧੱਕਾ ਇਹਨੂੰ?
ਆਹੋ ਓਹੋ ਓਹੋ, ਆ ਮੀਂਹ ਕਿਹੜੇ ਹਿਸਾਬ ਨਾਲ ਪੈਂਦਾ,
ਓਹੋ ਓਹੋ,
ਓਹੋ,
ਮੀਂਹ ਕਿਹੜੇ ਹਿਸਾਬ ਨਾਲ ਪੈਂਦਾ ਦੇਖੋ।
ਉਹ ਬਈਆ ਬੜਾ ਨਿਆਣਾ।
ਆਹਾ ਹਾ ਹਾ, ਉਹ ਬਣਨਾ ਪੈਂਦਾ ਕਦੇ ਕਦੇ।
ਇੰਜਣ ਕਰਨਾ ਪੈਣਾ ਇਹਦਾ।
ਨੇਤਰ ਬਾਈ ਜੀ ਬੱਚੇ ਲਾਈਵ ਦੇਖ ਰਹੇ ਆ, ਪਾਪਾ ਮੜੇ ਜੀ ਕਿਤੇ ਕੰਮ ਤੇ ਗਏ ਵੇ ਆ। ਆਪਕੇ ਪਾਸ ਕੋਈ ਪੇਟ ਹੈ?
ਕਿਆ ਨੋ ਵੇ।
ਪਤਾ ਨਹੀਂ ਕਿਆ। ਚਰਨਜੀਤ ਸਿੰਘ ਗੁੱਡ ਜੀ ਗੁੱਡ। ਗੁਰਵੀਰ ਮਹਾਲ ਜੀ,
ਆਏ ਮੈਂ ਮਰ ਜਾਂਦੀ।
ਨਹੀਂ।
ਉਹ ਮੇਰੇ ਵੀ ਪਿੱਤ ਬਾਤ ਹੋਈ ਵੀ ਆ।
ਕਹਿੰਦੇ ਕਹਿੰਦੇ ਅਸੀਂ ਤਾਂ ਫੈਨ ਆ ਵਿੱਕੀ ਦੇ, ਹੋਰ ਨਹੀਂ ਅਸੀਂ ਕਿਸੇ ਦੇ ਵੀ, ਅਸੀਂ ਤਾਂ ਫੈਨ ਵਿੱਕੀ ਦੇ ਆ।
ਓਏ ਇੰਜਣ
ਇਹਨਾਂ ਮੇਰਾ ਇੰਜਣ ਕਰਨ ਦੀ ਤਿਆਰੀ ਕਰੀ ਫਿਰਦੀ ਆ।
ਮੇਰੇ ਵੀ ਮੇਰੇ ਵੀ ਸਾਰੇ ਸੁਣੋ ਜੀ।
ਕਾਰਨ ਹੋ ਗਿਆ ਜੀ ਬਿਯੋਂਡ ਲਾਇਕ।
ਓਏ
ਲਾਈਵ ਦੇ ਵਿੱਚ ਵਿੱਕੀ ਸਿੰਘ ਦਾ ਇੰਜਣ ਕਰਨਾ ਸੀ।
ਉਹ ਮੇਰੀ ਗੱਲ ਸੁਣ, ਕਾਂਟਾ ਲਗਾ ਅਰੇ।
ਕਰੋ ਤੁਸੀਂ ਇੰਜਣ। ਗੋਰਕਾ ਲਗਾ, ਝਾਂਟਾ ਲਗਾ।
ਡੈਡੀ, ਪਾਣੀ।
ਸੁੱਖੋ ਦਾ
ਉਹ ਨਹੀਂ ਕਰਨਾ, ਰਹਿਣ ਦੇ, ਉਹੀ ਪੁੱਠੇ ਕੰਮ ਕਰੀ ਜਾਂਦਾ।
ਕਰਨਵੀਰ ਪੁੱਤ ਨਾ।
ਤੂੰ ਨਹਾਉਣਾ ਨਹਾਈ ਚੱਲ ਆਪਣਾ,
ਆਪਾਂ ਵੀ ਤਾਂ ਨਹਾਤੇ, ਉਹਨਾਂ ਨੂੰ ਵੀ ਨਹਾਓ।
ਲੋੜ ਨਹੀਂ ਉਹਨਾਂ ਨੇ ਨਹਾਉਣਾ, ਆਪ ਨਹਾਉਣਾ, ਆਪਾਂ ਨੇ ਕਹਿਣ ਨਾਲ ਨਹਾਉਣਾ।
ਨਹੀਂ ਪੁੱਤ,
ਇਹ ਤਾਂ ਉਹਨਾਂ ਨੂੰ ਆਪਣੀ ਸਮਝ ਚਾਹੀਦੀ ਵੀ ਪਿੱਤ ਕਿੱਕਣਾ ਖਤਮ ਹੋਣੀ ਆ।
ਉਹ ਦੇਖ, ਆਏ ਪਿੱਠ ਮਾ।
ਆ ਲੈ, ਇੱਕ ਮੱਛੀ ਆ ਗਈ।
ਮਛਲੀ ਜਲ ਕੀ ਰਾਣੀ ਹੈ।
ਜੀਵਨ ਉਸਕਾ ਪਾਣੀ ਹੈ। ਅਰੇ ਆ ਰਿਹਾ ਮੇਰੇ ਕੋਲ। ਜੈਸਮੀਨ ਪਤਾ ਨਹੀਂ ਕਿੱਥੇ ਹੋਊਗੀ।
ਕਿਆ ਸੁਣਾ
ਮੈਂ ਮੈਸੇਜ ਪੜ੍ਹ ਰਹੀ ਹਾਂ, ਨਾਲ ਦੀ ਨਾਲ ਦੱਸਣਾ ਨਹੀਂ ਹੁਣ।
ਪਰ ਰਹਿਣ ਤੇ ਨਹੀਂ ਪੜਨ ਤੇ ਕੋਈ ਚੱਕਰ ਨਹੀਂ, ਬਸ
ਵਿੱਕੀ ਭਾਜੀ ਲੈ ਮਨ।
ਰੀਤ ਮਛਲੀ।
ਜਦ 100 ਜਣੇ ਤੇ ਘੱਟ ਕੇ ਬੰਦ ਕਰ ਦੇਣਾ ਲੈਬ ਆਪਾਂ ਨੇ ਜਦੇ।
ਕੀ ਬਣਾਇਆ ਅੱਜ ਖਾਣੇ ਚ? ਅੱਜ ਕੜੀ ਚੌਲ ਬਣਾ ਲਏ ਜੀ, ਮਨ ਖੁਸ਼ ਹੋ ਗਿਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਏ ਹਾਏ,
ਆ ਮਛਲੀ।
ਤੁਹਾਡੇ ਮੀਂਹ ਪੈ ਰਿਹਾ? ਹਾਂਜੀ।
ਆ ਸਾਡੀ ਛੋਟੀ ਮਛਲੀ ਆ, ਪੋਚਾ ਲਾ ਦੋ ਐ ਬੜਾ ਬਣ।
ਕਰਨਵੀਰ ਪੁੱਤ ਐ ਨਹੀਂ ਪਾਣੀ ਮਾਰੀਦਾ ਹੁੰਦਾ।
ਓ ਹੁਆ ਹੁਆ।
ਉਹ ਇੰਨੀ ਦੂਰ ਜਾਣ ਦਾ ਕੋਈ ਫਾਇਦਾ ਨਹੀਂ, ਹਨੇਰਾ ਹੋ ਗਿਆ।
ਹਾਏ
ਕਹਿੰਦੇ ਨਾ ਨਾ, ਵਿੱਕੀ ਬਾਈ ਗ੍ਰੇਟ ਬੰਦਾ।
ਔਰ ਨੂੰ ਆ ਜਾਓ। ਮੈਂ ਹੁਣ ਲੱਗਿਆ ਵਾ ਜੀ ਆਪਣੀ ਮਾਸੀ ਦੇ ਪੂਰਾ ਹੋਇਆ ਵਾ, ਕਿਉਂ ਮੈਂ ਖੇਤ ਵਾਹ ਕੇ ਆਇਆ ਤਾਂ ਗਰਦ ਗੱਲ ਲਿਬੜ ਗਿਆ, ਤਾਂ ਨਹਾਉਣਾ ਤਾਂ ਮੈਂ ਹੈਗਾ ਹੀ ਤਾਂ।
ਨਾ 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 ਨਾ।
ਆ ਲੈ ਚੂਹੀ।
ਰੀਤ ਦੇ ਸਿਰ 'ਚ ਪਿੱਤ ਹੋ ਗਈ ਜੀ, ਉਹਦਾ ਕਰਕੇ ਨਾ ਮੈਂ ਕਿਹਾ ਚੱਲ ਨਹਾ ਲੈਣਾ ਹੁਣ ਆ ਬਸ।
ਮੇਰੀ ਉਂਗਲੀ ਆ ਬੰਦ। ਡੈਡੀ, ਇੱਕ ਚੀਜ਼ ਦੱਸਾਂ, ਖੜ ਜਾ ਫਿਰ।
ਹਾਂ ਲੈ, ਇੱਧਰ ਨੂੰ ਕਿਆ ਦੱਸੂਗਾ ਤੂੰ? ਲੈ
ਕਰਨ ਦੀ ਏਜ ਹੈਗੀ ਆ ਜੀ 25 ਸਾਲ, ਬਸ ਲੱਭੋ ਕੁੜੀ।
ਕੁੜੀ ਲੱਭੋ ਛੇਤੀ।
ਨਾ, 12 ਸਾਲ ਦਾ ਹੈ,
ਬੈਰੇ ਚੱਲ।
12ਵਾਂ ਸਾਲ ਲੱਗਿਆ।
ਸਵਾਦ ਆ ਗਿਆ। ਕਿੱਕੜਾ ਕਿੱਕੜਾ ਕਹਿੰਦੀ ਹੁੰਦੀ, ਮਛਲੀ ਜਲ ਕੀ ਰਾਣੀ ਹੈ। ਇੱਧਰ ਨੂੰ, ਇੱਧਰ ਇੱਧਰ ਨੂੰ ਰਿਆ ਕੇ,
ਅਸੀਂ ਕੁਰਾਲੀ ਤੋਂ ਹਾਂ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਇੱਧਰ ਨੂੰ, ਇੱਧਰ ਨੂੰ ਮੂੰਹ ਕਰਕੇ ਕਰ।
मछली
ਮਛਲੀ ਜਲ ਕੀ
जीवन उसका हाथ
ਪਾਣੀ ਹੈ।
ਹੱਥ ਲਗਾਓ।
लगाओ,
ਡਰ ਜਾਏਗੀ।
ਲੈ ਬਣ ਗਈ।
जी बाहर निकालो।
ਕਹਿੰਦੇ ਸੁੱਖੋ ਭੈਣ ਜੀ ਨੂੰ ਦੇਖੋ ਕਿਵੇਂ ਖੂੰਜੇ ਚ ਲਾ ਕੇ ਬੈਠੀ ਆ।
ਉਹ ਨਹੀਂ ਜੀ, ਉਰੇ ਥੋੜਾ ਜਿਹਾ ਮੀਂਹ ਨਹੀਂ ਲੱਗ ਰਿਹਾ।
ਸੰਦੀਪ ਦੀ ਸਿਸਟਰ ਨੇ ਮੈਸੇਜ ਕੀਤਾ, ਰਿਪਲਾਈ ਕਰੋ ਜੀ। ਹੈਲੋ ਜੀ, ਹੈਲੋ ਮਾਸੀ। ਸੁੱਖੋ ਭੈਣ ਨੂੰ ਦੇਖੋ, ਹਾਂਜੀ ਬਹੁਤ ਸੋਹਣੀ ਲੱਗ ਰਹੀ ਹੈ। ਜੈਸਮੀਨ ਮੇਰਾ ਵੀ ਨਾਮ ਬੋਲ ਜੀ, ਆਪ ਬਲੌਗ ਦੇਖਤੇ हैं आपकी ਫੈਮਿਲੀ ਕਾ ਜੀ।
ਨਾ ਹੁੰਦੀ ਤਾਂ ਹੈਗੀ ਹੁਣ ਕਿੱਕਣਾ ਨਾ ਹੋਊਗੀ,
ਮਨਜੀਤ ਕੌਰ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਕਿੱਕਣਾ ਨਾ ਹੋਊਗੀ, ਮੈਨੂੰ ਇਹ ਦੱਸ ਨਾ ਹੁੰਦੀ ਤਾਂ ਹੈਗੀ।
ਬਿਲਾਸਪੁਰ ਖਮਾਣੋ ਤੋਂ ਰੇਨ ਨਹੀਂ ਹੈ ਜੀ, ਕੋਈ ਗੱਲ ਨਹੀਂ ਜੀ। ਉਹ ਸਾਰੇ ਜੀ ਜਿਹੜੇ ਸਾਡੇ ਕਮੈਂਟ ਆ ਉਹ ਇਕੱਠੇ ਹੋਈ ਜਾ ਰਹੇ ਆ, ਇਸ ਕਰਕੇ ਸਾਤੋਂ ਪੜਿਆ ਨਹੀਂ ਜਾ ਰਿਹਾ, ਸੋ ਮਾਈਂਡ ਨਾ ਕਰਿਓ।
ਆਏ ਨਹੀਂ ਸੁਣਾ।
ਕਹਿੰਦੇ ਸਾਡੇ ਤਾਂ ਹਲੇ ਹਨੇਰਖਾਨਾ ਹੀ ਚੱਲ ਰਿਹਾ।
ਸਾਡੇ ਬਾਬੀ ਵੀ ਹੱਟ ਚੱਲਿਆ ਜੀ, ਬਸ ਬੱਦਲ ਹੈਗਾ।
ਕਰਨ ਹੌਲੀ ਪੁੱਤ, ਫੋਨਾਂ ਤੇ ਪੈ ਰਿਹਾ।
ਕਰਨਾ ਕੈਮਰੇ ਪਰ ਪਾਣੀ ਪੈਂਦਾ ਕਹਾਂ ਜਾ ਕੇ,
ਤੁਹਾਡਾ ਫੋਨ ਤਾਂ ਹੋਵਾ।
ਮਾਸੀ ਆ।
ਚਾਹੇ ਵਾਟਰ ਪ੍ਰੂਫ ਕੈਮਰੇ ਤੇ ਪਾਣੀ ਪੈ ਗਿਆ ਫਿਰ ਤਾਂ ਖਰਾਬ ਹੋਣਾ ਨਾ।
ਮੇਰਾ ਭਾਣਜੇ ਦਾ ਫੋਨ ਆਇਆ ਈ,
ਹਾਂਜੀ।
ਹਾਂ ਹਾਂ,
ਉਹ ਦੇਖ ਰਿਹਾ ਲਾਈਵ, ਉਹਨੂੰ ਵੀ ਮੀਂਹ ਦਾ ਆਨੰਦ ਲੈਣਾ ਉਹਨੇ।
ਹੱਸਦੇ ਵਸਦੇ ਰਹੋ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਆਏ ਹਾਏ ਹਾਏ ਹਾਏ, ਆਏ ਹਾਏ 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 ਆਏ ਹਾਏ ਹਾਏ ਹਾਏ।
ਕਰਨਵੀਰ। ਹਾਏ ਹਾਏ, ਕਹਿੰਦਾ ਮਿਸ you ਨੇਤਰ ਬਾਈ।
ਉਹ ਮਿਸ you ਨੇਤਰ ਬਾਈ, ਨੇਤਰ ਬਾਈ ਬਾਹਰ ਆ, ਨੇਤਰ ਬਾਈ ਨੇ ਵੀ ਓ ਹੋ ਗਿਆ ਕੰਮ ਖਰਾਬ।
ਬੁੱਟਾ ਮਾਨਸਾ ਤੋਂ ਜੀ, ਸ਼ੁਕਰ ਹੈ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਬੂਟਾ ਬੂਟਾ ਉਹ ਫੜ।
ਮੀਂਹ ਹੋਰ ਆ ਗਿਆ ਨਾ, ਫਿਰ ਮੈਂ ਨਹਾਉਂਗੀ।
ਅੱਛਾ, ਆਹ ਮੀ।
ਮੀਂਹ ਆਵੇ ਨਾ, ਤੂੰ ਨਾ ਆਵੇ ਨਾ।
ਬਸ।
ਬਸ ਤੁਹਾਨੂੰ ਗੱਲ ਦੱਸਾਂ ਮਾਸੀ, ਇੱਕ ਮਹੀਨੇ।
ਬਸ।
ਹਾਂਜੀ ਹਾਂਜੀ ਪਾਪਾ ਜੀ, ਪਤਾ ਲੱਗ ਗਿਆ, ਹੋ ਗਈ ਕਹਿਤਾ ਸੀ ਮਨਰਾਜ ਦੀ ਆਈਡੀ ਤੋਂ ਆਇਆ ਸੀ, ਸ਼ੁਭਰੀਤ ਦੇ ਮਾਸੀ ਦਾ ਮੈਸੇਜ ਲੱਗ ਗਿਆ ਜੀ ਪਤਾ। ਨੇਤਰ ਬਾਈ ਨੂੰ ਮਿਸ you ਬਹੁਤ ਕਰੀ ਜਾਂਦੇ। ਸੰਦੀਪ ਦੀਦੀ ਨੂੰ ਦਿਖਾਓ, ਦੇਖੋ ਟੈਂ ਟੈਂ ਟੈਂ, ਕੈਨੇਡਾ ਤੋਂ।
ਹੈਲੋ ਹੈਲੋ ਮਨਰਾਜ।
ਅੱਜ ਦਾ ਸੁੱਖੋ ਭੈਣ ਜੀ ਵਾਲਾ ਬਲੌਗ ਕਦੋਂ ਆਉਣਾ ਕਹਿੰਦੇ? ਹੈ ਜੀ ਚਾਚੂ, ਕਹਿੰਦੇ ਅੱਜ ਦਾ ਸੁੱਖੋ ਭੈਣ ਜੀ ਵਾਲਾ ਬਲੌਗ ਕਦੋਂ ਆਉਣਾ?
ਉਹ ਮੱਛੀ ਆ ਗਈ। 8 ਵਜੇ ਛੱਡਦੇ ਸੀ, ਪਰ ਕਰੈਕਟ ਟਾਈਮ ਇੰਡੀਆ ਦਾ 8 ਵਜੇ ਆ।
ਹਾਂ ਤੁਹਾਡੇ
ਬਾਕੀ ਜਿਹੜੇ ਫੋਰਨ ਕੰਟਰੀਆਂ 'ਚ ਬੈਠੇ ਆ, ਤੁਹਾਡੇ ਕੋਲੋਂ ਕਿੰਨਾ ਟਾਈਮ ਹੋਣਾ ਉਹ ਗੱਲ ਵੱਖਰੀ।
ਹਾਂ
ਜਿੱਦਣ ਕੋਈ ਮਜਬੂਰੀ ਹੋ ਜਾਵੇ, ਉਦਣ ਅੱਗੇ ਪਿੱਛੇ ਹੋ ਜੂ, ਨਹੀਂ ਸ਼ਾਮ ਦੇ 8 ਵਜੇ ਕਰੈਕਟ ਬਲੌਗ ਜਾਈ ਉਹ ਆ।
ਡੈਡੀ, ਤੁਸੀਂ ਨਾ ਇੱਥੇ ਨੂੰ ਹੋਵੋ, ਉੱਥੇ ਬੋਲਾਂਗੇ ਤਾਂ।
ਕੈਨੇਡਾ ਤੋਂ ਵੀ ਦੇਖ ਰਹੇ ਆ, ਮੋਰਿੰਡੇ ਵੀ ਬਹੁਤ ਮੀਂਹ ਪੈ ਰਿਹਾ ਹੈ ਜੀ।
ਓ ਯਾਰ ਲੈ ਕਰਨ ਉੱਥੇ ਫਾਇਦਾ ਕੇ ਖੜਦਾ ਯਾਰ, ਲੈ ਸਿੱਧਾ ਕੰਮ ਨਾ ਕਰੀ ਕੋਈ, ਕੋਈ ਸਿੱਧਾ ਕੰਮ ਨਾ ਕਰੀ ਬਸ। ਹਾਂ
8 PM। So like ਦਾ ਬਟਨ ਵੀ ਸਾਨੂੰ ਨਾਲ ਦੀ ਨਾਲ ਦੱਬ ਦਿਓ ਤਾਂ ਬਹੁਤ ਮਿਹਰਬਾਨੀ ਹੋਵੇਗੀ।
ਆਇਆ ਪੁੱਪੂ, ਹਾਏ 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 ਮੇਰਾ ਪੁੱਤ, ਹਾਏ।
ਠੀਕ ਹੈ ਜੀ, ਮੀਂਹ ਵੀ ਸਾਡਾ ਰੁਕ ਗਿਆ ਜੀ, ਦੇਖ ਲਓ ਤੁਸੀਂ ਲਾਈਕ ਦਾ ਬਟਨ ਨਹੀਂ ਦੱਬ ਰਹੇ, ਇਸ ਕਰਕੇ ਮੀਂਹ ਵੀ ਰੁਕ ਗਿਆ।
ਠੰਡ ਲੱਗਦੀ ਆ, ਠੰਡ ਲੱਗਦੀ ਤੈਨੂੰ?
ਲਾਈਟ ਪਹਿਲਾਂ ਭੱਜ ਜਾਂਦੀ ਹੈ ਇੰਡੀਆ 'ਚ
ਹੋਰ ਕੀ ਆ।
ਭੱਜਦੀ ਚੱਲ ਲੱਗਦੀ।
ਸੁੱਖ ਟੈ ਟੈ ਟੈ, ਸੁੱਖੋ ਦੀਦੀ ਦੇ ਦਰਸ਼ਨ ਕਰਾਏ ਜਾਣ।
ਹਵਾ ਹਨੇਰੀ ਦੇਖ ਕੇ।
ਟੈ ਟੈ ਟੈ।
ਬਾਏ ਜੀ, ਬਾਏ ਜੀ, ਬਾਏ।
ਚਲੋ ਜੀ, ਹੁਣ ਅਸੀਂ ਐਕੜੀ ਹੁਣ ਕੜੀ ਚੌਲ ਕਰਾਂਗੇ ਇੰਜੋਏ। ਮੈਂ ਕਹਿੰਦਾ ਲਾਈਟ ਬੰਦ ਕਰ ਦਿੰਦੇ, ਕਿੰਨੇ ਜਣੇ ਦੇਖਦੇ ਆ?
136।
ਤੇ ਫਿਰ ਯਾਰ
ਫਿਰ ਲਾਈਕ ਕਿੰਨੇ ਨੇ ਕਰਿਆ?
ਨਹੀਂ ਨਹੀਂ, ਫੇਰ ਰਾਤ
ਲਾਈਕ ਨਹੀਂ।
ਲੈ ਚੱਲਣ ਦੋ ਤੱਕ ਕੋਈ ਗੱਲ ਕਰਦਾ ਨਹੀਂ, ਕੋਈ ਚੱਜ ਦੀ, ਆਪਣੇ ਆਪਣੇ ਲੱਗੇ ਵੇ ਝੱਗ ਛੱਡਣ।
ਰੋਪੜ ਮਨਪ੍ਰੀਤ ਜੀ, ਸ਼ੁਕਰੀਆ ਜੀ ਬਹੁਤ ਸਾਰੇ, ਤੁਸੀਂ ਸਾਡੇ ਦੇਖ ਰਹੇ ਹੋ, ਬਹੁਤ ਬਹੁਤ ਕਰਨ
ਟੀੜੇ ਟੀੜੇ ਟੂੜੂ ਟੀੜੇ ਟਿੰਡੇ ਟਿੰਡੇ ਕਰਨ ਯਾਰ, ਕੋਈ ਸਿੱਧਾ ਕੰਮ ਕਰਦਾ ਤੂੰ?
ਭਾਈ ਸੁਣ ਲਓ, ਜੈਸਮੀਨ ਸੰਦੀਪ ਨੂੰ ਕਹੋ ਕਿ ਵਿੱਕੀ ਦਾ ਹੱਥ ਨਾ ਦਬਾਇਆ ਕਰੇ, ਚੰਗਾ ਨਹੀਂ ਲੱਗਦਾ, ਨਹੀਂ ਅਸੀਂ ਆ ਜਾਣਾ।
ਕਈ ਵਾਰ ਭੁੱਲ ਜਾਂਦਾ ਈ।
ਦਾ ਟਾ ਟਾ।
ਮੈਂ ਕਹਿੰਦਾ ਤੁਸੀਂ ਆਏ ਜਾਓ ਜੀ, ਫਿਰ ਮੈਂ ਹਟੇ ਜਾਵਾਂ।
ਹਾਂ
ਅਸੀਂ ਇਟਲੀ ਤੋਂ।
ਉਹ ਕਰਨਾ ਪੈਂਦਾ ਜੀ, ਕਰਨਾ ਪੈਂਦਾ ਇੰਜਣ।
ਹਾਂ, ਪਹਿਲੇ ਨੂੰ ਇੰਜਣ ਵਾਲਾ ਇੱਕ ਰੀਲ ਦੇਖ ਲਈ, ਹਰੇਕ ਗੱਲ 'ਚ ਇੰਜਣ ਕਰਨੀ, ਸਰਵਿਸ ਕਰਨੀ, ਇੰਜਣ ਕਰਨੀ। ਉਹ ਇੱਕ ਇੱਕ ਹਿਸਾਬ ਵੀ ਇਹਨਾਂ ਨੇ ਲਿਖਣਾ। ਪਹਿਲਾਂ ਉਹ ਸਾਗਰ ਦੀ ਵਹੁਟੀ ਇੰਡੀਕਾ ਚਲਾਉਣ ਲੱਗ ਗਈ ਸੀ, ਹੁਣ ਇਹ ਮਿਸਤਰੀ ਬਣੀ ਵੀ ਇੰਜਣ ਕਰਨ ਪਰੇ ਹੋਈਆਂ ਵੀ ਤਿਆਰ ਹੈ।
ਸਾਗਰ ਦੀ ਬੱਟੀ ਲੈਂਦੀ ਇੰਡੀਕਾ ਚਲਾ।
ਗਰੀਸ ਦੇਣ ਵਾਲਾ ਮੈਨੂੰ।
ਆਲਾ ਦੁਆਲਾ ਪਾਪਾ ਜੀ ਹਨੇਰੇ ਹੀ ਬਹੁਤ ਆ, ਕਿਆ ਦਿਖਾਵਾਂ ਆਲੇ ਦੁਆਲੇ। ਪਾਪਾ ਕਹਿੰਦੇ ਆ
ਹਨੇਰਾ ਹੋ ਗਿਆ, ਹੁਣ ਤਾਂ ਬੰਦ ਕਰਨਾ ਪੈਣਾ ਯਾਰ।
ਹਨੇਰਾ ਹੋ ਗਿਆ।
ਆ ਵੀ ਮੋਬਾਈਲ ਦੀ ਲਾਈਟ ਵਾਲ ਕੇ ਥੋੜਾ ਜਿਹਾ ਚਾਨਣਾ ਕਰਿਆ।
ਇਟਲੀ ਤੋਂ, ਜਰਮਨੀ ਤੋਂ ਦੇਖ ਰਹੇ ਆ ਜੀ। ਲੈ ਦੇਖੀ ਕਿਵੇਂ ਪੈ ਗਿਆ ਲੈ, ਛੋ ਗਿਆ।
ਹੋ ਗਿਆ।
ਸੋ ਗਿਆ, ਤੂੰ ਵੀ ਸੌ ਜਾ, ਤੂੰ ਵੀ ਸੌ ਜਾ, ਇੱਥੇ ਹੀ ਸੌ। ਉਰੀ ਉਰੀ ਉਰੀ, ਛੇਤੀ ਛੇਤੀ, ਉਹ ਛੇਤੀ ਛੇਤੀ, ਉਹ ਪਾ ਜਾ ਪਾ ਜਾ ਪਾ ਜਾ।
ਪਕੌੜੇ ਜੀ, ਹੁਣ ਤਾਂ ਸ਼ਾਮ ਦਾ ਟਾਈਮ ਆ, ਹੁਣ ਤਾਂ ਸਾਡਾ ਰਾਸ਼ਟਰੀ ਖਾਣਾ ਬਣਿਆ ਵਾ ਜੀ ਕੜੀ ਚੌਲ।
ਤੇ ਮੈਂ ਸੌਣਾ ਨਹੀਂ ਕਹਿੰਦੀ, ਤੁਸੀਂ
ਤੂੰ ਥੋ
ਕੈਨੇਡਾ ਤੋਂ
ਸੌਂ ਜਾ, ਤੂੰ ਸੌਂਦਾ ਨਹੀਂ ਤੁਸੀਂ।
ਤੁਸੀਂ ਆਲਾ ਸੌਂ ਗਿਆ ਮੈਂ ਵੀ।
ਤੂੰ ਡੈਡੀ ਦੇ ਢਿੱਡ ਤੇ ਸੌਂ ਜਾ।
ਤੂੰ ਵੀ।
ਆਇਆ।
ਹਾਏ, ਕਾਕੇ ਨੇ ਲੋਤੀ ਵੀ ਨਹੀਂ ਖਾਧੀ।
ਹਾਏ ਹਾਏ ਹਾਏ, ਆਏ ਆਏ ਆਏ, ਮੀਂਹ ਚ ਸੌਂ ਜਾਓ ਬਈ ਅੱਜ।
ਸਪੇਨ ਤੋਂ ਵੀ ਦੇਖ ਰਹੇ ਹਾਂ, ਸਪੇਨ ਤੋਂ।
ਆਏ ਸੌਂ ਜਾਓ ਮੀਂਹ ਚ। ਆ ਰੀਤ ਕਰਕੇ ਲੱਗਿਆ ਭਾਜੀ ਮੈਂ ਕਲੋਲਾਂ ਕਰ ਲੈਣੀ, ਇਹਨੇ ਮੀਂਹ ਚ ਨਹਾਉਣਾ ਨਹੀਂ ਤਾਂ ਇਹਦੇ ਸਿਰ ਚ ਪਿੱਤ ਹੋ ਗਈ ਜੀ ਗਰਮੀ ਕਰਕੇ। ਉਹ
ਸੋ ਲਾਈਕ ਦਾ ਬਟਨ ਜ਼ਰੂਰ ਦੱਬ ਦਿਓ ਜੀ, ਪਤਾ ਲੱਗਦਾ ਰਹੇ ਸਾਨੂੰ।
ਹਾਂ।
ਤੂੰ ਵੀ ਕਹਦੇ, ਤੂੰ ਵੀ ਉਧਰ ਨੂੰ ਕਹਦੇ ਕਿ ਸਾਰੇ ਲਾਇਕ ਦਾ ਬਟਨ ਦੱਬੋ ਜੀ।
ਕਿ ਲਾਈਕ
ਫੇਰ ਕਹਿ ਨਹੀਂ, ਉਹ ਤਾਂ ਉੱਠ ਖੜਾ, ਤੂੰ ਕਹਿ ਲਾਇਕ ਦਾ ਬਟਨ ਦੱਬੋ ਜੀ।
ਸੁਣ ਕੇ।
ਲਾਈਟ ਥੱਲੇ ਕਰ ਲਓ, ਸਿਰ ਨਹੀਂ ਦਿਖਾਉਣਾ ਜੀ, ਮੂੰਹ ਦਿਖਣਾ ਚਾਹੀਦਾ ਸਾਡਾ।
ਆਏ ਕਹਦਾ, ਆਏ ਕਹਿੰਦੇ ਸਬਸਕ੍ਰਾਈਬ ਕਰੋ।
ਅੱਜ ਚੇਂਜ ਮੌਸਮ ਹੋ ਗਿਆ ਜੀ।
ਨਹੀਂ, ਤੂੰ ਕਹਿ ਲਾਇਕ ਦਾ ਬਟਨ ਦੱਬੋ ਜੀ।
ਵਿੱਕੀ ਭਾਜੀ ਸਰਾ ਬੰਦਾ, thank you ਜੀ। ਬਲਾਚੌਰ ਤੋਂ ਦੇਖ ਰਹੇ ਹੋ ਜੀ, ਸ਼ੁਕਰੀਆ। ਮੰਡੀ ਗੋਬਿੰਦਗੜ੍ਹ ਤੋਂ ਬਿੰਦਰਾ ਰਾਜਦੀਪ ਜੀ, ਸ਼ੁਕਰ ਹੈ ਜੀ, ਸ਼ੁਕਰ ਹੈ।
ਹੋ ਹੋ,
Thank you so ਮੱਚ, ਤੁਸੀਂ ਵੀਡੀਓ ਦੇਖ ਰਹੇ ਹੋ ਸਾਡੀਆਂ ਅੰਨੀਆਂ।
ਮੀਂਹ ਹਟ ਗਿਆ ਜੀ ਹੁਣ।
ਉਹ ਡੈਡੀ, ਡੈਡੀ,
ਹੁਣ ਨਹਾਉਣਾ ਧੋਣਾ ਪੈਣਾ ਜੀ। ਲਾਈਵ ਮੈਂ ਇੱਥੇ ਕਰ ਦਿੰਦਾ ਬੰਦ ਜੀ।
ਉਹ ਡੈਡੀ ਆ 10 15 ਮਿੰਟ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ, ਦਿਨ ਦੁੱਗਣੀਆਂ ਤੇ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਤੇ ਮੀਂਹ ਤੁਹਾਡੇ ਵੀ ਪੈ ਜਾਵੇ ਜੀ।
ਦਿਨ ਚੜ ਗਿਆ, ਦਿਨ ਚੜ ਗਿਆ।
ਇਹ ਨਹੀਂ ਹੁਣ ਨਹੀਂ ਚੜ੍ਹਨਾ, ਹੁਣ ਤਾਂ ਰਾਤੇ ਹੋਣੀ ਹੈ। ਮੈਂ ਹੁਣ ਤਾਂ ਅਰਦਾਸ ਕਰੋ ਵੀ ਰਾਤ ਨੂੰ ਲਾਈਟ ਆ ਜਾਵੇ ਤਾਂ ਵਧੀਆ ਨੀਂਦ ਆ ਜੂਗੀ, ਨਹੀਂ ਫਿਰ ਤਾਂ ਤੁਹਾਨੂੰ ਪਤਾ ਹੀ ਕਿਆ ਹਾਲਾਤ ਹੋਣਾ ਗਰਮੀ 'ਚ।
ਮੱਛਰਾਂ ਨੇ ਖਾਣਾ ਹੈਗੀ।
ਹੁਣ ਜਿੰਨਾ ਇਹ
ਲੈਟ ਲੈਟ ਆ ਜਾ, ਪਹਿਲਾਂ ਕਹਿੰਦੇ ਤੇ ਮੀਂਹ ਮੀਂਹ ਆ ਜਾ।
ਲੈਟ ਲੈਟ
ਨਾ ਇੱਕ ਗੱਲ ਹੈਗੀ, ਜਿੰਨਾ ਕਿ ਮੀਂਹ ਪਿਆ ਨੇ ਧਰਤੀ ਨੇ ਉਲਟਾ ਪੜਦਾ ਛੱਡਣੀ ਹੈ, ਹਜੇ ਬੱਦਲ ਗਿਆ ਤਾਂ ਹੈ ਨਹੀਂ।
ਹਾਂ ਹਾਂ।
ਰੱਬ ਕਰੇ ਮੀਂਹ ਹੋਰ ਪੈ ਜਾ।
ਹਾਂ
ਪਊਗਾ ਪਊਗਾ, ਟੈਨਸ਼ਨ ਨਾ ਲਓ।
ਥੋੜਾ ਤਿਲਕਣਾ ਹੋਰ ਪੈ ਜਾਵੇ, ਫੇਰ ਥੋੜੀ ਜਿਹੀ ਪੜਦਾ ਘਟ ਜੂਗੀ।
ਚਲੋ ਜੀ ਫਿਰ ਠੀਕ ਆ,
ਚਲ ਠੀਕ ਹੈ ਜੀ, ਓਕੇ, ਬਾਏ ਬਾਏ।
ਲਾਈਕ ਦਾ ਬਟਨ ਦੱਬ ਦਿਓ ਜੀ, ਜੁੜੇ ਰਹੋ ਸਾਡੇ ਨਾਲ। Thank you so much. Bye ਕਰ ਦੋ ਤੇ ਕੱਲੂ ਮੈਂ ਤੇ ਕੱਲੂ
ਗੱਲ ਸੁਣ, ਇੱਕ ਗੱਲ ਕਹਿਣੀ ਆ। ਆਏ ਕਹਿੰਦੇ ਸਬਸਕ੍ਰਾਈਬ ਕਰੋ ਕਹਦੇ।
ਸੱਚ ਕਹਿ ਸਬਸਕ੍ਰਾਈਬ ਕਰੋ, ਇਹਦਾ ਮੂੰਹ ਤਾਂ ਦਿਖਦਾ ਨਹੀਂ ਹੈਗਾ।
ਦਿਖ ਰਿਹਾ ਹੈ, ਨਹੀਂ ਦਿਖ ਰਿਹਾ?
ਕਹਿ ਸਬਸਕ੍ਰਾਈਬ ਕਰੋ,
ਦੀਦੀ ਹਾਂ, ਆ ਕਰਕੇ ਹੁਣ ਲਾਈਕ ਕਰੋ ਕਹਿ, ਕਮੈਂਟ ਕਰੋ, ਕੈਂਟ ਕਰੋ ਕਹਦੇ, ਕੈਂਟ ਕਰੋ, ਸ਼ੇਅਰ ਕਰੋ, ਸ਼ੇਅਰ ਕਰੋ ਕਿਆ
ਸ਼ੇਅਰ ਸ਼ੇਅਰ।
ਉਧਰ ਮੂੰਹ ਕਰਕੇ ਕਹਿ
ਆ ਚੱਲ ਆ ਐ ਕਰ, ਆਏ ਕਹਦੇ ਸ਼ੇਅਰ ਕਰੋ।
ਚਲੋ ਜੀ ਫਿਰ ਠੀਕ ਆ, ਓਕੇ।
ਬਾਏ ਬਾਏ ਜੀ।
ਅਮਨੇ ਦੀ ਮੈਰਿਜ ਛੇਤੀ ਹੋਊਗੀ, ਤੁਹਾਨੂੰ ਬੁਲਾਵਾਂਗੇ ਜੀ। ਓਕੇ ਫਿਰ, ਬਾਏ ਬਾਏ।
ਬਾਏ।